ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਬਾਘਾ ਪੁਰਾਣਾ ਨੂੰ ਤਹਿਸੀਲ ਪੈਂਦੀ ਹੈ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਆ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਕੋਲੋਂ ਬਹੁਤ ਵੀਡੀਓ ਬਣਾਈਆਂ ਜਦੋਂ ਤੋਂ ਚੈਨਲ ਚਲਾਇਆ। ਤੇ ਮੈਂ ਪਹਿਲਾਂ ਵੀ ਵੀਡੀਓ 'ਚ ਇੱਕ ਜ਼ਿਕਰ ਕਰਦਾ ਹੁੰਦਾ ਵੀ ਕੁਛ ਕੁ ਝੋਟਿਆਂ ਦੇ, ਨੀਲੀ ਰਾਵੀ ਨਸਲ ਦੇ ਝੋਟਿਆਂ ਦੇ ਨਾਂ ਬਹੁਤ ਭਰਾਵਾਂ ਨੇ ਫੇਸਬੁੱਕ ਉੱਤੇ ਸੁਣੇ ਸੀ ਤੇ ਜਿਨ੍ਹਾਂ ਨੂੰ ਦੇਖਿਆ ਇਸ ਵੀਰ ਕੋਲ ਹੈ। ਦੋ ਉਹਨਾਂ ਦੇ ਵਿੱਚੋਂ ਖਾਸ ਬੁੱਲ, ਜਿਨ੍ਹਾਂ ਦੇ ਵਿੱਚ ਲੰਡਾ ਤੇ ਕੰਡੇ ਵਾਲਾ, ਜਿਹਦਾ ਨਾਮ ਤੁਸੀਂ ਸੁਣਿਆ ਵੀ ਬਹੁਤ ਹੈ ਤੇ ਆਪਣੇ ਚੈਨਲ ਉੱਤੇ ਜਾਂ ਅਲੱਗ-ਅਲੱਗ ਚੈਨਲ ਦੇ ਉੱਤੇ ਉਹਦੀ ਵੀਡੀਓ ਵੀ ਤੁਸੀਂ ਦੇਖੀ ਹੈ। ਅੱਜ ਜਿਹੜਾ ਝੋਟਾ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਉਣਾ ਹੈ, ਨੀਲੀ ਰਾਵੀ ਨਸਲ ਦਾ ਹੈ। ਟਾਈਮ ਬਾਈ ਕੋਲ ਹੋ ਗਿਆ ਇਹਨੂੰ ਆਏ ਨੂੰ, ਪਰ ਇਹਦੀ ਇਦੋਂ ਪਹਿਲਾਂ ਜਿਹੜੇ ਤਰੀਕੇ ਨਾਲ ਅੱਜ ਵੀਡੀਓ ਬਣਾਉਣੀ ਹੈ ਜਾਂ ਇੱਕ ਬੁੱਲ ਦੀ ਵੀਡੀਓ ਬਣਨੀ ਚਾਹੀਦੀ ਹੈ, ਉਵੇਂ ਅਸੀਂ ਨਹੀਂ ਦਿਖਾ ਸਕੇ। ਆਉਣ ਵਾਲਾ ਟਾਈਮ, ਕਿਉਂਕਿ ਆਪਾਂ ਨੂੰ ਪਤਾ ਸਾਉਣ ਭਾਦੋਂ ਦੇ ਮਹੀਨੇ ਜਾਂ ਉਦੋਂ ਅਗਲੇ ਮਹੀਨਿਆਂ ਦੇ ਵਿੱਚ, ਸਾਉਣ ਭਾਦੋਂ ਸੂਆ ਪੈਂਦਾ, ਫਿਰ ਮੱਝਾਂ ਕ੍ਰਾਸ ਹੁੰਦੀਆਂ, ਤਾਂ ਅਸੀਂ ਸੋਚਿਆ ਵੀ ਇਹ ਸਹੀ ਟਾਈਮ ਹੈ, ਜੇ ਕੋਈ ਵੀਰ ਨੇ ਬੁੱਲ ਸਿਲੈਕਟ ਕਰਨਾ ਹੋਵੇ ਬਰੀਡਿੰਗ ਦੇ ਲਈ ਤਾਂ ਉਹਨਾਂ ਨੂੰ ਇੱਕ ਨੀਲੀ ਰਾਵੀ ਨਸਲ ਦਾ ਝੋਟਾ ਦਿਖਾਈਏ। ਤੇ ਝੋਟਾ ਵੀ ਇਸ ਹਿਸਾਬ ਨਾਲ ਦਿਖਾਈਏ ਵੀ ਕੱਲਾ ਇਹਨੂੰ ਨਹੀਂ ਦਿਖਾਉਣਾ, ਨਾਲ ਇਹਦੀਆਂ ਜਿਹੜੀਆਂ ਝੋਟੀਆਂ ਦੁੱਧ ਤੇ ਆਈਆਂ ਹੋਈਆਂ ਉਹ ਵੀ ਤੁਹਾਨੂੰ ਦਿਖਾਈਆਂ ਜਾਣ। ਬੈਸਟ ਤਰੀਕਾ ਤਾਂ ਵੈਸੇ ਲਾਈਵ ਮਿਲਕਿੰਗ ਵੀ ਹੁੰਦਾ, ਪਰ ਲਾਈਵ ਮਿਲਕਿੰਗ 'ਚ ਇੱਕ ਥੋੜੀ ਸਮੱਸਿਆ ਹੁੰਦੀ ਹੈ ਵੀ ਜਾਂ ਤਾਂ ਮੱਝ ਜਾਂ ਝੋਟੀ ਆਪਦੇ ਘਰੇ ਹੋਵੇ, ਫਿਰ ਚਵਾਉਣੀ ਸੌਖੀ ਹੁੰਦੀ ਹੈ। ਜਦੋਂ ਕਿਸੇ ਦੂਜੇ ਭਰਾ ਕੋਲ ਹੁੰਦੀ ਹੈ ਤਾਂ ਉਹਦੀਆਂ ਆਪਦੀਆਂ ਆਪਦੀਆਂ ਕੁਛ ਮਜਬੂਰੀਆਂ ਵੀ ਹੁੰਦੀਆਂ, ਜਾਂ ਕਈ ਵਾਰ ਕੁਛ ਭਰਾ ਇਸ ਤਰ੍ਹਾਂ ਲਾਈਵ ਚਵਾਉਣਾ ਵੀ ਨਹੀਂ ਚਾਹੁੰਦੇ ਹੁੰਦੇ ਦੁੱਧ, ਕਹਿੰਦੇ ਆ ਵੀ ਉਹਨੂੰ ਨਜ਼ਰ ਵੱਧ ਲੱਗਦੀ ਹੈ। ਪਰ ਅੱਜ ਤੁਹਾਨੂੰ ਇਹ ਝੋਟੀਆਂ ਇਹਦੀਆਂ ਜਿਹੜੀਆਂ ਜ਼ਰੂਰ ਦਿਖਾਵਾਂਗੇ, ਉਹਨਾਂ ਦੇ ਹਵਾਨਿਆਂ ਤੋਂ ਤੁਹਾਨੂੰ ਜੱਜਮੈਂਟ ਹੋਊਗੀ। ਆਓ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਇਸ ਝੋਟੇ ਬਾਰੇ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਨਾਲ ਕੁਛ ਵੀਰ ਉੱਥੇ ਨੀਲੀ ਰਾਵੀ ਦੇ ਸ਼ੌਂਕ ਵਾਲੇ ਵੈਸੇ ਵੀ ਪਹੁੰਚੇ ਹੋਏ ਆ, ਉਹਨਾਂ ਨਾਲ ਵੀ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਆਪਾਂ ਇਸ ਵੀਡੀਓ ਦੇ ਮਾਧਿਅਮ ਨਾਲ ਜ਼ਰੂਰ ਕਰਾਂਗੇ। ਆਓ ਮਿਲੀਏ ਪਹਿਲਾਂ ਇਸ ਝੋਟੇ ਦਾ ਜਿਹੜਾ ਮਾਲਕ ਹੈ ਇਸ ਟਾਈਮ, ਬਾਈ ਸੁਖਦੀਪ। ਸੁਖਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੁਖਦੀਪ, ਅੱਜ ਜਿਹੜੇ ਬੁੱਲ ਦੀ ਵੀਡੀਓ ਬਣਾ ਰਹੇ ਆ, ਇਹਦਾ ਨਾਮ ਕੀ ਰੱਖਿਆ?
ਇਹਦਾ ਨਾਂ ਜੀ ਆਪਾਂ ਹੀ ਰੱਖਿਆ ਸ਼ਾਨਦਾਰ।
ਸ਼ਾਨਦਾਰ।
ਤੇ ਲਗਭਗ 3 ਸਾਲ ਇਹਨੂੰ ਕੰਪਲੀਟ ਹੋ ਗਏ ਆਪਣੇ ਕੋਲੇ ਆਏ ਨੂੰ।
3 ਸਾਲ ਹੋ ਗਏ ਆਪਣੇ ਕੋਲ ਆਏ ਨੂੰ।
ਹਾਂਜੀ।
ਇਹ ਤੋਂ ਪਹਿਲਾਂ ਇਹਦੀ ਵੀਡੀਓ ਆਪਾਂ ਨਹੀਂ ਬਣਾਈ ਹੈ ਨਾ?
ਇਦੋਂ ਪਹਿਲਾਂ ਇਹਦੀ ਵੀਡੀਓ ਬਣਾਉਣ ਦਾ ਆਪਾਂ ਟਾਈਮ ਬਹੁਤ ਵਾਰੀ ਰੱਖਿਆ, ਪਰ ਸਬੱਬ ਨਹੀਂ ਬਣਿਆ ਹਨਾ, ਜਿਵੇਂ ਕਹਿੰਦੇ ਹੁੰਦੇ ਆ। ਤੇ ਹੁਣ ਥੋੜਾ ਜਿਹਾ ਇਹ ਸੀਗਾ ਵੀ ਇੱਕ ਨਾ ਜਦੋਂ ਪਹਿਲਾਂ, ਜਦੋਂ 3 ਸਾਲ ਪਹਿਲਾਂ ਇਹਦੀਆਂ ਝੋਟੀਆਂ ਤਿੰਨ ਚਾਰ ਸੀਗੀਆਂ ਜਿਹੜੀਆਂ ਸੂਈਆਂ ਸੀਗੀਆਂ, ਉਹਨਾਂ ਦਾ ਬੜਾ ਚੰਗਾ ਰਿਕਾਰਡ ਰਿਹਾ। ਤੇ ਥੋੜੀ ਜਿਹੀ ਵੇਟ ਹੋਰ ਕੀਤੀ ਕਿਉਂਕਿ ਝੋਟੀਆਂ ਹੋਰ ਕ੍ਰਾਸ ਹੋਈਆਂ ਹੋਈਆਂ ਸੀਗੀਆਂ। ਤੇ ਹੁਣ ਉਹ ਆਪਾਂ ਅੱਗੇ ਵੀਡੀਓ, ਇਸੇ ਵੀਡੀਓ 'ਚ ਦਿਖਾਵਾਂਗੇ।
ਠੀਕ ਹੈ।
ਤੇ ਇਹਦੀਆਂ ਲਗਭਗ ਝੋਟੀਆਂ ਚੰਗੇ ਦੁੱਧ ਤੇ ਚੱਲੀ ਜਾਂਦੀਆਂ ਜੀ।
ਉਹ ਦਿਖਾ ਦੇਣੀਆਂ। ਅੱਛਾ, ਸਭ ਤੋਂ ਪਹਿਲਾਂ ਜੇ ਕੋਈ ਬੁੱਲ ਆਪਾਂ ਦੇਖਦੇ ਹਾਂ ਤਾਂ ਉਹਦੀ ਮਾਂ ਤੇ ਪਿਓ, ਉਹਦੇ ਬਾਰੇ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਹੈ।
ਬਾਊ ਜੀ, ਹੋ ਜਾਂਦੀ ਆ ਬਹੁਤ ਜ਼ਰੂਰੀ ਹੈ ਨਾ, ਪਰ ਮੇਰੇ ਹਿਸਾਬ ਨਾਲ ਨਾ ਮੰਨ ਕੇ ਚੱਲੋ ਜਿਹੜਾ ਤਾਂ ਹੈਗਾ ਨਵਾਂ ਕੱਟਾ, ਕੋਈ 2, 2.5 ਜਾਂ 3 ਜਾਂ 5 ਸਾਲ ਦਾ, ਉਹਦਾ ਜ਼ਰੂਰ ਵੇਖਿਆ ਜਾਵੇ ਮਾਂ ਪਿਓ ਹਨਾ ਵੀ ਕਿਹੜਾ ਸੀਗਾ ਕਿਹੜਾ ਨਹੀਂ, ਵੀ ਕੀ ਰਿਕਾਰਡ ਸੀਗਾ ਕੀ ਨਹੀਂ। ਜਦੋਂ ਸਾਹਨ 6 ਸਾਲ ਤੋਂ ਉੱਪਰ ਹੋ ਜਾਂਦਾ, ਹੁਣ ਇਹਦੀ ਉਮਰ ਲਗਭਗ ਹੋਊਗੀ ਮੇਰੇ ਖਿਆਲ ਵੀ 11-12 ਸਾਲ।
ਠੀਕ ਹੈ।
ਤੇ ਇਸ ਉਮਰ ਦੇ ਵਿੱਚ ਜਾ ਕੇ ਮਾਂ ਪਿਓ ਨਾਲੋਂ ਜ਼ਿਆਦਾ ਜ਼ਰੂਰੀ ਹੈ ਇਹਦੀਆਂ ਧੀਆਂ ਦੇਖੀਆਂ ਜਾਣ।
ਸਹੀ ਹੈ। ਅੱਛਾ, ਦੁੱਧ ਵਾਲੇ ਪੱਖ ਤੋਂ ਤਾਂ ਇਹ ਜ਼ਿਆਦਾ ਜ਼ਰੂਰੀ ਹੈ, ਪਰ ਜਦੋਂ ਆਪਾਂ ਬਰੀਡਿੰਗ 'ਚ ਥੋੜਾ ਜਿਹਾ ਧਿਆਨ ਰੱਖਦੇ ਹਾਂ ਵੀ ਕਿਤੇ ਇਨ ਬਰੀਡਿੰਗ ਨਾ ਹੋ ਜਾਏ, ਲਾਈਨ ਬਰੀਡਿੰਗ ਨਾ ਹੋ ਜਾਏ, ਕਿਹੜੀ ਲਾਈਨ ਚੋਂ ਹੈ?
ਨਹੀਂ, ਉਸ ਚੀਜ਼ ਉਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਇਹ ਪਿੱਛੋਂ ਜੀ ਰੋੜਾਂ ਵਾਲੀ ਲਾਈਨ ਚੋਂ ਆ ਜਾਂਦਾ।
ਰੋੜਾਂ ਵਾਲੀ ਲਾਈਨ।
ਹਾਂਜੀ।
ਠੀਕ ਹੈ।
ਤੇ ਮਾਂ ਜਿਹੜੀ ਇਹਦੀ ਸੀਗੀ ਉਹ ਗੋਖੀ ਵਾਲੀ ਲਾਈਨ ਚੋਂ ਸੀਗੀ ਜੀ, ਅੰਕਲ ਪਿੱਪਲ ਸਿਉਂਕੇ ਲਾਈਨ ਚੋਂ।
ਅੱਛਾ, ਮਾਂ ਜਿਹੜੀ ਉਹ ਉਸ ਬਲੱਡ ਲਾਈਨ ਚੋਂ ਹੈ।
ਹਾਂਜੀ।
ਤੇ ਇਹ ਆਪ ਰੋੜਾਂ ਵਾਲੀ ਬਲੱਡ ਲਾਈਨ ਦੇ ਠੀਕ ਹੈ।
ਰੋੜਾਂ ਵਾਲੀ ਬਲੱਡ ਲਾਈਨ ਚੋਂ।
ਇਹਦਾ ਅੱਛਾ ਬਈ ਸੀਮਨ ਸਟਰਾ ਤਿਆਰ ਕਰਵਾਏ ਹੋਏ ਆ ਬਰੀਡਿੰਗ
ਇਹਦਾ ਜੀ ਆਪਾਂ ਸੀਮਨ ਸਟਰਾ ਵੀ ਤਿਆਰ ਕਰਵਾਏ ਹੋਏ ਆ, ਪਰ ਅੱਗੇ ਨਾ ਜਦੋਂ ਆਪਾਂ ਲੰਡੇ ਦੇ ਜਾਂ ਕੰਡੇ ਵਾਲੇ ਦੇ ਵੀ ਕੁਛ ਕੁ ਸਮਾਂ ਕਰਵਾਏ ਸੀਗੇ ਤਿਆਰ, ਉਹ ਆਪਾਂ ਆਪ ਯਾਨੀ ਕਿ ਸੇਲ ਕਰਦੇ ਸੀਗੇ, ਕਿਸੇ ਸਪਲਾਇਰ ਨੂੰ ਨਹੀਂ ਦਿੱਤੇ ਸੀਗੇ। ਉਹਦਾ ਵੀ ਚਲੋ ਰੀਜਨ ਸੀਗਾ, ਕਿਤੇ ਫੇਰ ਵੀਡੀਓ 'ਚ ਸ਼ੇਅਰ ਕਰਾਂਗੇ। ਪਰ ਇਹਦਾ ਹੁਣ ਆਪਾਂ ਨੂੰ ਇੰਨਾ ਕੁ ਰਿਕਾਰਡ ਹੈਗਾ ਵੀ ਜੇ ਕਿਸੇ ਦੇ ਘਰੇ 10 ਮੱਝਾਂ ਖੜੀਆਂ, 10ਾਂ ਦੇ ਵਿੱਚੋਂ ਸਭ ਤੋਂ ਮਾੜੀ ਮੱਝ ਤੋਂ ਕ੍ਰਾਸ ਕਰਾ ਕੇ ਚਾਂਸ ਲੈ ਕੇ ਦੇਖਣ।
ਠੀਕ ਹੈ।
ਵੀ ਕੀ ਰਿਜ਼ਲਟ ਦਿੰਦੀ ਆ।
ਠੀਕ ਹੈ। ਅੱਛਾ, ਹੁਣ ਇਹ ਫਿਰ ਡਾਇਰੈਕਟ ਕ੍ਰਾਸਿੰਗ ਲਈ ਛੱਡ ਦਿੰਦੇ ਹੋ?
ਆਪਾਂ ਡਾਇਰੈਕਟ ਕ੍ਰਾਸਿੰਗ ਲਈ ਵੀ ਛੱਡ ਦਿੰਦੇ ਆ, ਕਿਉਂਕਿ ਲਗਭਗ ਪਹਿਲਾਂ ਤੋਂ ਹੀ ਹਨਾ ਸਾਹਨ ਛੱਡਦੇ ਆਏ ਆ ਤੇ ਨੇੜੇ ਤੇੜੇ ਦੇ ਬਹੁਤ ਭਰਾ ਆ ਜਾਂਦੇ ਆ। ਤੇ ਸੀਮਨ ਵੀ ਇਹਦਾ ਰੈਡੀ ਆ, ਪਰ ਐਤਕੀ ਸੀਮਨ ਨਾ ਆਪਾਂ ਆਪਣੇ ਬਾਈ ਆ ਮੋਗੇ ਤੋਂ ਅਮਨਦੀਪ ਹੁਣੀ, ਸਪਲਾਈ, ਅਮਨਪ੍ਰੀਤ ਹੁਣੀ, ਹਾਂਜੀ, ਸਪਲਾਈ ਦਾ ਕੰਮ। ਐਤਕੀ ਸੀਮਨ ਆਪਾਂ ਸਾਰਾ ਉਹਨਾਂ ਦੇ ਥਰੂ ਹੀ ਯਾਨੀ ਕਿ ਪਹੁੰਚਦਾ ਕਰਾਂਗੇ ਹਰ ਜਗ੍ਹਾ ਜੀ।
ਅੱਛਾ, ਉਹਨਾਂ ਦੇ ਥਰੂ ਜਾਊਗਾ।
ਹਾਂਜੀ।
ਅੱਛਾ, ਫੀਸ ਕੀ ਰੱਖਦੇ ਹੋ ਕ੍ਰਾਸਿੰਗ ਦੀ?
ਫੀਸ ਦੀ ਗੱਲ ਜੀ ਇਦਾਂ ਮੈਂ ਗੱਲ ਕਹਿਣ ਲੱਗਾ, ਚਲੋ ਸ਼ਾਇਦ ਕਈਆਂ ਭਰਾਵਾਂ ਨੂੰ ਮਾੜਾ ਵੀ ਲੱਗੇ ਹਨਾ, ਵੀ ਇੱਕ ਹਿਸਾਬ ਨਾਲ ਆਪਾਂ ਕੋਈ ਇਹਦੀ ਇੱਕ ਝੋਟੀ ਨਹੀਂ ਦਿਖਾਉਣੀ। ਆਪਾਂ ਝੋਟੀਆਂ ਦੀਆਂ ਦਿਖਾ ਦੇਣੀਆਂ, ਟਿਕਾਣਾ ਦੱਸ ਦੇਣਾ ਕਿੱਥੇ ਖੜੀਆਂ। ਹਿੰਮਤ ਅਗਲੇ ਦੀ ਆਪਦੀ ਆ ਚਵਾਉਣ ਦੀ, ਚੋਣ ਦੀ ਜਾ ਕੇ ਜਿਹਨੂੰ ਕੋਈ ਸ਼ੱਕ ਸ਼ੁਬਦਾ। ਤੇ ਪ੍ਰੋਜਨੀ ਟੈਸਟਡ ਸਾਹਨ ਹੋਣ ਦੇ ਬਾਵਜੂਦ ਆਪਾਂ 2000 ਫੀਸ ਰੱਖਣੀ ਹੈ ਇਹਦੀ ਜੀ। ਠੀਕ ਆ। ਤੇ ਵੀ ਐਵੇਂ ਕੋਈ ਬਹੁਤਾ 5-7 ਹਜ਼ਾਰ ਉਹ ਕੋਈ ਆਪਾਂ ਲਾਲਚ ਵਾਲਾ ਕੰਮ ਨਹੀਂ ਹੈਗਾ ਜੀ।
ਠੀਕ ਹੈ, 2000 ਫੀਸ ਰੱਖਾਂਗੇ।
ਹਾਂਜੀ।
ਥੋੜਾ ਦਿਖਾਈਏ ਇਹਨੂੰ ਤੋਰ ਫੇਰ ਕੇ।
ਬਿਲਕੁਲ ਜੀ, ਤੋਰ ਕੇ ਨਾ ਤੁਸੀਂ ਇੱਕ ਚੀਜ਼ ਨੋਟ ਕਰਿਓ, ਆਮ ਸਾਹਨਾਂ ਨਾਲੋਂ ਮਗਰੋਂ ਤੋਰ ਤੂਰ ਦਾ ਨਾ ਇਹਦਾ ਕੁਛ ਲਹਿਦਾ ਹੀ ਦਿਖੂਗਾ ਜੀ।
ਠੀਕ ਹੈ, ਚਲੋ ਖੋਲਦੇ ਹਾਂ। ਸੋ ਦੋਸਤੋ, ਵੈਸੇ ਤਾਂ ਇਹ ਖੁੱਲਾ ਹੀ ਛੱਡਿਆ ਹੋਇਆ, ਪਰ ਤੋਰ ਕੇ ਤੁਹਾਨੂੰ ਦਿਖਾਉਣੇ ਆ। ਬੁੱਲ ਦੇਖੋ। ਬਰੀਡਿੰਗ ਵਾਸਤੇ ਜਦੋਂ ਆਪਾਂ ਗੱਲ ਕਰਦੇ ਹਾਂ, ਜਿਵੇਂ ਬਾਈ ਨੇ ਕਿਹਾ ਵੀ ਜਦੋਂ ਇੱਕ ਝੋਟਾ 5-7 ਸਾਲਾਂ ਦਾ ਹੋ ਜਾਂਦਾ ਤਾਂ ਫਿਰ ਉਹਦੀਆਂ ਧੀਆਂ ਵੀ ਨਾਲ ਦਿਖਾਉਣੀਆਂ ਚਾਹੀਦੀਆਂ। ਤਾਂ ਅੱਜ ਇਸ ਬੁੱਲ ਦੀਆਂ ਕੁਝ ਝੋਟੀਆਂ ਜਿਹੜੀਆਂ ਦੁੱਧ ਤੇ ਚੱਲਦੀਆਂ ਉਹ ਦਿਖਾ ਦਿਆਂਗੇ, ਨਾਲ ਦੱਸਦੇ ਜਾਵਾਂਗੇ ਕਿਹੜੇ ਵੀਰਾਂ ਕੋਲੋਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਉੱਤੋਂ ਪੁੜਿਆਂ ਦੀ ਸ਼ੇਪ ਦੇਖ ਲਿਓ, ਇਹਦੀ ਪੂਛ ਜੇ ਝੋਟਿਆਂ ਦੇ ਮੁਕਾਬਲੇ ਦੇਖਦੇ ਆ ਤਾਂ ਤੁਹਾਨੂੰ ਬਰੀਕ ਨਜ਼ਰ ਆਊਗੀ। ਸਾਫ ਸੁਥਰਾ ਝੋਟਾ ਦੋਸਤੋ, ਢਾਂਚਾ ਬਹੁਤ ਸੋਹਣਾ ਹੈ, ਮਾਰਕਿੰਗ ਬੜੀ ਚੰਗੀ ਹੈ।
ਆਮ ਜੀ ਬੁੱਲ ਕਾਫੀ ਹੈਗੇ ਆ, ਮੰਨ ਕੇ ਚਲੋ ਆਹ ਚੀਜ਼ ਦੀ ਨਾ ਪਿੱਠ ਪੁੜੇ ਦੀ ਚੜਾਈ ਤੇ ਜੋ ਚਲੋ ਜਦੋਂ ਆਪਾਂ ਇਹ ਖਰੀਦਿਆ ਕਰਮ ਵਾਲਾ, ਉਦੋਂ ਆਪਣੇ ਘਰੇ ਲੰਡਾ ਤੇ ਕੰਡੇ ਵਾਲਾ ਦੋਨੋਂ ਸਾਹਨ ਆਪਣੇ ਘਰੇ ਸੀਗੇ ਤੇ ਮੱਝਾਂ ਆਪਣੇ ਕੋਲੇ ਤਿੰਨ ਕੀ ਸੀਗੀਆਂ। ਤੇ ਉਹ ਵੀ ਘਰੇ ਹੁੰਦੇ ਹੋਏ ਆਪਾਂ ਨੂੰ ਕੁਛ ਅਲੱਗ ਲੱਗਾ ਹਨਾ, ਸਾਰਿਆਂ ਤੋਂ ਅਲੱਗਾ ਲੱਗਿਆ। ਤੇ ਤੁਹਾਡੇ ਨਾਲ ਵੀ ਗੱਲ ਕੀਤੀ ਸੀ ਮੈਂ ਵੀਡੀਓ ਸ਼ੇਅਰ ਕਰਕੇ ਵੀ ਬਈ ਆਸਾਨ ਆ ਵੀ ਕਿਵੇਂ ਕਰੀਏ।
ਸਹੀ ਹੈ।
ਤੇ ਉਦੋਂ ਬਾਅਦ ਫਿਰ ਚਲੋ ਇਹਦਾ ਦਾਣਾ ਪਾਣੀ ਸੀਗਾ, ਆਪਾਂ ਇਹ ਲੈ ਆਂਦਾ।
ਸਹੀ ਹੈ। ਸੋ ਦੋਸਤੋ, ਇਹਦੀ ਇੱਕ ਝੋਟੀ ਮੇਰੇ ਕੋਲ ਵੀ ਹੈ, ਪਰ ਹਜੇ ਅਸਰ ਝੋਟੀ ਹੈ, ਕਿਤੇ ਸਬੱਬ ਬਣਿਆ ਕਰਮ ਵਾਲੀ, ਸੋਹਣੇ ਦੁੱਧ ਤੇ ਆਈ ਤਾਂ ਜ਼ਰੂਰ ਕਿਤੇ
ਇੱਕ ਨਾ ਜੀ, ਜਿਵੇਂ ਨੀਲੀ ਰਾਵੀ ਦੇ ਵਿੱਚ ਕਹਿ ਦਿੰਦੇ ਆ ਆਪਣੇ ਕ੍ਰਾਸ ਬਰੀਡ ਆ, ਨੀਲੀ ਪਲੱਸ ਰਾਵੀ ਹਨਾ। ਕੁਛ ਕਿਸਾਨ ਹੈਗੇ ਆ ਰਾਵੀ ਦੀ ਯਾਨੀ ਕਿ ਦਿੱਖ ਦਿੰਦੇ ਆ, ਕੁਛ ਹੈਗੇ ਆ ਨੀਲੀ ਦੀ ਦਿੰਦੇ ਆ। ਇਹ ਕੁਦਰਤੀ ਇੱਕ ਆਪਾਂ ਕਹਿ ਦਈਏ ਯੂਨੀਕ ਜਿਹਾ ਇਹਦੇ ਚ ਨੀਲੀ ਪਲੱਸ ਰਾਵੀ ਯਾਨੀ ਕਿ ਬਰਾਬਰ ਆਪਾਂ ਦੇਖ ਸਕਦੇ ਆ ਕਰੈਕਟਰ ਇਹਦੇ ਜਿਹੜੇ ਆ।
ਸਹੀ ਹੈ। ਸੋ ਦੋਸਤੋ, ਨੀਲੀ ਤੇ ਰਾਵੀ, ਰਾਵੀ ਥੋੜਾ ਢਿੱਲੀ ਬਾਡੀ ਦੇ ਵਿੱਚ ਮੰਨਿਆ ਜਾਂਦਾ ਤੇ ਨੀਲੀ ਟਾਈਟ ਬਾਡੀ ਦੇ ਬੁੱਲ ਹੁੰਦੇ ਜਾਂ ਮੱਝਾਂ ਹੁੰਦੀਆਂ। ਇਹ ਦੋਨਾਂ ਦਾ ਸੁਮੇਲ ਬਾਈ ਨੂੰ ਦਿਸਦਾ ਹੈ, ਆਪੋ ਆਪਣਾ ਐਕਸਪੀਰੀਅੰਸ ਹੈ ਇਸ ਬਰੀਡ ਪ੍ਰਤੀ। ਸੋ ਨੀਲੀ ਤੇ ਰਾਵੀ ਦੋਨਾਂ ਨਸਲਾਂ ਦਾ ਸੁਮੇਲ ਤੇ Neeli Ravi Bull ਤੁਹਾਨੂੰ ਦਿਖਾ ਰਹੇ ਹਾਂ। ਨਾਮ ਰੱਖਿਆ ਸ਼ਾਨਦਾਰ, ਕਮੀ ਕਿਤੋਂ ਨਹੀਂ ਗੀ। ਜਿਹੜਾ ਵੀਰ ਇਹਦੇ ਤੋਂ ਕੋਈ ਬਰੀਡਿੰਗ ਕਰਨੀ ਚਾਹੁੰਦਾ, ਆਪਦੀ ਕੋਈ ਮੱਝ ਤੁਸੀਂ ਕ੍ਰਾਸ ਕਰਵਾਉਣੀ ਚਾਹੁੰਦੇ ਹੋ ਤਾਂ ਫੀਸ ਵੀਡੀਓ 'ਚ ਦੱਸਤੀ ਹੈ ਦੋਸਤੋ, 2000 ਰੁਪਏ ਫੀਸ ਰੱਖੀ ਹੈ ਤੇ ਤੁਸੀਂ ਆਪਦੀ ਮੱਝ ਇਹਦੇ ਤੋਂ ਮੇਟ ਕਰਵਾ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਨਾਮ ਦੱਸਿਓ ਬਾਈ ਤੁਹਾਡੇ।
ਮੇਰਾ ਨਾਮ ਬਲਰਾਜ ਸਿੰਘ ਜੀ।
ਬਲਰਾਜ ਬਾਈ, ਨੀਲੀ ਰਾਵੀ ਨਸਲ ਦਾ ਸ਼ੌਂਕ ਰੱਖਦੇ ਹੋ ਤੁਸੀਂ?
ਨੀਲੀ ਰਾਵੀ ਦਾ ਜੀ, ਹਾਂਜੀ, ਸ਼ੌਂਕ ਰੱਖਦੇ ਆ ਜੀ। ਸੁਖਦੀਪ ਨੇ ਆਪਣਾ ਭਾਣਜਾ ਜੀ, ਇਹਨੇ ਭੇਜੀਆਂ ਸੀਗੀਆਂ ਸਾਡੇ ਕੋਲ ਤਿੰਨ ਚਾਰ ਮੈਸਾਂ।
ਅੱਛਾ।
ਤੇ ਇੱਕ ਮੈਸ ਅਸੀਂ ਦੋ ਕੰਪੀਟੀਸ਼ਨਾਂ ਦੀ ਪਾਈ, ਜਿੱਤੀ ਆ ਉਹ। ਵਧੀਆ ਰਿਕਾਰਡ ਰਿਹਾ।
ਪਿਛਲੇ ਸਾਲ ਜਿਹੜਾ ਮੇਲਾ ਹੋਇਆ ਸੀਗਾ ਜੀ ਉੱਥੇ, ਤੇ ਉਹ ਤੋਂ ਪਹਿਲਾਂ ਜਿਹੜਾ PDFA ਹੋਇਆ ਸੀਗਾ ਉੱਥੇ, ਉਹ ਮੱਝ 18 ਕੁ ਦਿਨਾਂ ਦੀ ਸੂਈ ਸੀਗੀ।
ਪਿਛਲੇ ਸਾਲ ਵੀ ਪਾਈ
ਤੇ ਮੇਲੇ ਤੇ ਨਾ ਥੋੜਾ ਜਿਹਾ ਉਹਦਾ ਇੰਜੈਕਸ਼ਨ ਲੱਗ ਗਿਆ ਸੀਗਾ, ਇੱਕ ਆਪਾਂ ਬੈਲਾਮੈਲ ਲਾਇਆ ਸੀਗਾ। ਉਹ ਟੇਢਾ ਤੇ ਇੱਕ ਲੱਤ ਨੂੰ ਸੋਜ ਹੋ ਗਈ, ਤਿੰਨਾਂ ਲੱਤਾਂ ਤੇ ਖੜੀ ਰਹੀ, ਫਿਰ ਵੀ ਉਹਨੇ 18, ਸਾਢੇ 18 ਕਿਲੋ ਦੁੱਧ ਕੱਢਿਆ। 20 ਕੁ ਦਿਨਾਂ, ਥੋੜੇ ਦਿਨਾਂ ਦੀ ਸੂਈ ਹੋਈ ਸੀਗੀ। ਤੇ ਉਦੋਂ ਉੱਥੇ ਸੀਗਾ, ਉਦੋਂ ਪੰਜਵਾਂ ਕਿ ਪਤਾ ਨਹੀਂ ਕਿੰਨਵਾਂ ਨੰਬਰ ਸੀਗਾ, ਮੈਂ ਉਦੋਂ ਹੈ ਨਹੀਂ ਸੀਗਾ। ਹਾਂ, ਪੰਜਵਾਂ ਨੰਬਰ ਸੀਗਾ। ਤੇ ਚੜੈਕ ਮੇਲੇ ਤੇ ਮੇਰਾ ਖਿਆਲ ਚੌਥਾ ਕਿ ਚੜੈਕ ਮੇਲੇ ਤੇ ਚੌਥਾ ਨੰਬਰ ਸੀ, ਉੱਥੋਂ ਆਪਣੀ ਸਕੂਟਰੀ ਜਿੱਤੀ ਸੀਗੀ।
ਚੌਥਾ। ਸਕੂਟਰੀ ਸੀ।
ਅੱਛਾ, ਅੱਜ ਟੀਮ ਸਾਰੀ ਇਹ ਫਿਰ ਇਕੱਠੇ ਹੋਏ ਫਿਰਦੇ ਆ ਬਾਈ ਹੋਰੀ, ਇਹ ਮੱਝਾਂ ਦੀ ਭਾਲ 'ਚ ਹੀ ਆ?
ਕੀ ਮੈਂ
ਇਹ ਮੱਝ ਲੈਣੀ ਸੀ, ਆਪਣੇ ਪਿੰਡੋਂ ਆ ਮੁੰਡਾ।
ਅੱਛਾ।
ਇਹ ਬਾਈ ਤੇ ਇਹਦੇ ਕੋਲੇ ਆਈ ਸੀ ਸੁਖਦੀਪ ਕੋਲੇ, ਮੈਂ ਕਿਹਾ ਬਾਈ ਕੋਈ ਨੀਲੀ ਰਾਵੀ ਦੀ ਮੱਝ ਖੜੀ ਹੈ ਤਾਂ ਸਾਨੂੰ ਦਵਾ।
ਅੱਛਾ।
ਇਹ ਕਹਿੰਦਾ ਵੀ ਅੱਜ ਤਾਂ ਮੈਂ ਜਾਣਾ ਕਿਸੇ ਪਾਸੇ ਤੇ ਫੇਰ ਕਿਸੇ ਟਾਈਮ ਕੱਢ ਕੇ ਆਇਓ ਵੀ ਫੇਰ ਦਵਾਵਾਂਗੇ।
ਵੇਟ ਕਰਦੇ ਰਹੇ ਘੰਟਾ ਡੇਢ।
ਫਿਰ ਅਸੀਂ ਬੈਠੇ ਰਹੇ, ਇੰਨੇ ਤੁਸੀਂ ਆਉਣਾ ਸੀ, ਤੁਹਾਡਾ ਟਾਈਮ ਦਿੱਤਾ ਹੋਇਆ।
ਏਰੀਆ ਮੇਰੇ ਖਿਆਲ ਚ ਇਧਰ ਮਾਨਸਾ ਸਾਈਡ ਤੇ?
ਬਠਿੰਡਾ ਏਰੀਆ ਜੀ ਸਾਡਾ।
ਬਠਿੰਡਾ ਏਰੀਆ।
ਹਾਂ ਜੀ।
ਪਿੰਡ ਕਿਹੜਾ ਆਪਣਾ?
ਬੱਲੋ ਜੀ।
ਬੱਲੋ ਪਿੰਡ ਹੈ।
ਹਾਂਜੀ।
ਉਧਰ ਵੀ ਫਿਰ ਸ਼ੌਂਕ ਹੈ ਨੀਲੀ ਰਾਵੀ ਦਾ?
ਹਾਂ ਜੀ, ਸ਼ੌਂਕ ਹੈਗਾ ਜੀ। ਸੁਖਦੀਪ ਕੋਲੇ ਹੀ ਗਈਆਂ ਜੀ ਖਾਸ ਬੰਦਿਆਂ ਕੋਲੇ। ਉਧਰ ਸਾਡੇ ਪਿੱਥੋਂ ਆਈ ਮੁੰਡਾ, ਉਹਦੇ ਕੋਲੇ ਗਈਆਂ ਦੋ ਤਿੰਨ ਮੈਸਾਂ।
ਅੱਛਾ।
ਸਾਡੇ ਆਪ ਦੇ ਪਿੰਡ 'ਚ ਹੀ ਆ ਕਈ, ਸਾਡੇ ਦੂਜੇ ਘਰ ਵਾਲਿਆਂ ਕੋਲ ਵੀ ਗਈਆਂ।
ਅੱਛਾ।
ਕਈ ਹੈ ਜੀ, ਸਾਡੇ ਕੰਨੀ ਹੈਗਾ ਸ਼ੌਂਕ ਖਾਸੇ ਬੰਦਿਆਂ ਨੂੰ।
ਠੀਕ ਹੈ। ਸੋ ਦੋਸਤੋ, ਬਠਿੰਡੇ ਏਰੀਆ ਦੇ ਵਿੱਚੋਂ ਬੱਲੋ ਪਿੰਡ ਤੋਂ ਬਾਈ ਜੀ ਹੋਰੀ ਆਏ ਸੀਗੇ ਤੇ ਇਹ ਰਿਲੇਟਿਵ ਹੈ ਸੁਖਦੀਪ ਦੇ, ਪਰ ਮੇਨ ਜਿਹੜਾ ਉਹ ਵੀਡੀਓ ਅਸੀਂ ਇਸ ਬੁੱਲ ਦੀ ਦਿਖਾ ਰਹੇ ਹਾਂ ਤੇ ਹੁਣ ਤੁਹਾਨੂੰ ਨਾਲ ਇਸੇ ਵੀਡੀਓ 'ਚ ਐਡ ਕਰ ਦੇਣੀਆਂ ਇਹਦੀਆਂ ਧੀਆਂ ਜਿਹੜੀਆਂ ਝੋਟੀਆਂ ਦੁੱਧ ਤੇ ਚੱਲਦੀਆਂ, ਉਹ ਦੇਖਣ ਲਈ ਚੱਲਦੇ ਹਾਂ ਆਪਾਂ ਉਹਨਾਂ ਪਿੰਡਾਂ ਦੇ ਵਿੱਚ ਤੇ ਇਸੇ ਵੀਡੀਓ 'ਚ ਉਹ ਤੁਹਾਨੂੰ ਨਾਲ ਦਿਖਾਵਾਂਗੇ। ਸੋ ਦੋਸਤੋ, ਸ਼ਾਨਦਾਰ ਬੁੱਲ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਸ਼ੁਰੂ 'ਚ ਅਸੀਂ ਜ਼ਿਕਰ ਕਰਤਾ ਸੀ ਵੀ ਇਹਦੀਆਂ ਕੁਝ ਝੋਟੀਆਂ ਤੁਹਾਨੂੰ ਦਿਖਾਉਣੀਆਂ। ਉਸੇ ਕੜੀ ਦੇ ਵਿੱਚ, ਉਸੇ ਲੜੀ ਦੇ ਤਹਿਤ ਪਹਿਲੀ ਝੋਟੀ ਤੁਹਾਨੂੰ ਦਿਖਾਉਣ ਲੱਗੇ ਆਂ।
ਦੇਖੋ ਇਹਦੀ ਬਾਡੀ ਬਣਤਰ, ਇਹਦਾ ਥਣ ਹਵਾਨਾ, ਦੁੱਧ ਬਾਰੇ ਡਿਟੇਲ ਇਹਦੀ ਤੁਹਾਨੂੰ ਦੱਸਾਂਗੇ। ਤੇ ਜੇ ਸਬੱਬ ਬਣਿਆ, ਜਿਹੜੇ ਹਿਸਾਬ ਤੇ ਕਰਮ ਵਾਲੀ ਦੁੱਧ ਤੇ ਚੱਲ ਰਹੀ ਹੈ, ਹੋ ਸਕਦਾ ਵੀ ਇਸੇ ਮਹੀਨੇ ਦੇ ਐਂਡ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹਦੀ ਲਾਈਵ ਮਿਲਕਿੰਗ ਵੀ ਦਿਖਾ ਦਈਏ। ਹਾਲਾਂਕਿ ਬਾਈ ਜੀ ਹੋਰੀ ਜਿਨ੍ਹਾਂ ਕੋਲੇ ਝੋਟੀ ਹੈ, ਉਹਨਾਂ ਦੇ ਵੀ ਰੁਝੇਵੇਂ ਆਪਦੇ ਬਹੁਤ ਹੈ। ਜੇ ਸਬੱਬ ਬਣ ਗਿਆ ਤਾਂ ਲਾਈਵ ਦਿਖਾਵਾਂਗੇ, ਨਹੀਂ ਇਹਦੀ ਡਿਟੇਲ ਤੁਹਾਨੂੰ ਦੱਸਦੇ ਹਾਂ। ਆਪ ਵੀਰ ਅੱਜ ਐਤਵਾਰ ਦਾ ਦਿਨ ਹੈ ਤੇ ਮੰਡੀ ਡੱਬਵਾਲੀ ਗਿਆ ਵਿਆ ਹੈ। ਖੈਰ ਆਪਾਂ ਡਿਟੇਲ ਇਹਦੀ ਸੁਖਦੀਪ ਤੋਂ ਹੀ ਪੁੱਛ ਲੈਣੀ ਹੈ, ਨਾਲ ਇਹ ਝੋਟੀ ਤੁਹਾਨੂੰ ਤੋਰ ਫੇਰ ਕੇ ਵੀ ਦਿਖਾ ਦਿਆਂਗੇ। ਸੁਖਦੀਪ, ਅੱਜ ਆਪਾਂ ਇਹ ਜਿਹੜੀ ਝੋਟੀ ਹੁਣ ਦਿਖਾ ਰਹੇ ਹਾਂ, ਇਹ ਕਿਹੜੇ ਪਿੰਡ ਦੇ ਵਿੱਚ ਹੈ?
ਇਹ ਆਪਾਂ ਬਾਰੇ ਕੇ ਖੜੇ ਆ ਜੀ, ਆਪਣੇ ਫਿਰੋਜ਼ਪੁਰ 'ਚ ਹੀ ਪੈ ਜਾਂਦਾ।
ਫਿਰੋਜ਼ਪੁਰ ਤੋਂ ਮੇਰੇ ਖਿਆਲ 'ਚ ਬਾਰਡਰ ਨੂੰ ਜਿਹੜੀ ਠੀਕ ਹੈ, ਉਸ ਰੋਡ ਤੇ ਬਾਰੇ ਕੇ ਪਿੰਡ ਹੈ।
ਸੈਣੀ ਵਾਲੇ ਰੋਡ ਤੇ ਹੀ। ਬਾਰੇ ਕੇ।
ਅੱਛਾ, ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰਾਂ ਦਾ ਕੀ ਨਾਮ ਹੈ?
ਬਾਈ ਦਾ ਵੈਸੇ ਤਾਂ ਕਾਲਾ ਹੀ ਕਹਿ ਦਿੰਦੇ ਆ।
ਠੀਕ ਹੈ, ਵਪਾਰ ਦਾ ਵੀ ਕੰਮ ਹੈ?
ਵਪਾਰ ਦਾ ਕੰਮ ਆ ਬਾਈ ਦਾ।
ਠੀਕ ਹੈ।
ਤੇ ਮੈਂ ਇੱਕ ਗੱਲ ਦੱਸਾਂ, ਜਿਹੜਾ ਸ਼ਾਨਦਾਰ ਸਾਹਨ ਆ ਜੀ, ਉਹਦੀ ਮਾਂ ਬਾਈ ਕੋਲੇ ਸੀਗੀ।
ਠੀਕ ਹੈ।
ਯਾਨੀ ਕਿ ਉਹ ਬਾਈ ਨੇ ਬੁੱਲ ਯਾਨੀ ਕਿ ਸ਼ਾਨਦਾਰ ਦੇ ਪਿਓ ਤੋਂ ਕ੍ਰੋਸ ਕਰਵਾਈ ਸੀ ਤੇ ਇਸ ਘਰੇ ਉਹਦਾ ਯਾਨੀ ਕਿ ਸ਼ਾਨਦਾਰ ਦਾ ਜਨਮ ਹੋਇਆ ਸੀ।
ਅੱਛਾ, ਇਸ ਘਰ 'ਚ ਹੋਇਆ ਸੀ।
ਹਾਂਜੀ, ਤੇ ਕੁਛ ਕੁ ਸਮਾਂ ਯਾਨੀ ਕਿ 6-7 ਮਹੀਨੇ ਦਾ ਉਹਨਾਂ ਨੇ ਸੇਲ ਕਰਤਾ ਸੀਗਾ ਉਹ ਯਾਨੀ ਕਿ ਬਾਈ ਮਿਹਰ ਕਿਆਂ ਨੂੰ।
ਉਹਨਾਂ ਦੀ ਆਪਾਂ ਵੀਡੀਓ ਨਾਲ ਲਾ ਹੀ ਦੇਣੀ, ਉਹ ਦਿਖਾ ਦੇਣੀ ਆਪਾਂ।
ਬਣਵਾਵਾਂਗੇ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹ ਝੋਟੀ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਝੋਟੀ ਜੀ ਇਹ ਆਪਾਂ ਚਲੋ ਆਪਾਂ ਬਾਈ ਹੈ ਨਹੀਂ ਅੱਜ, ਮੰਡੀ ਤੇ ਗਿਆ ਹੋਇਆ। ਆਪਾਂ ਵੀਡੀਓ ਤੋਂ ਪਹਿਲਾਂ ਵੇਖ ਲਿਆ ਦੰਦ, ਆਪਣੇ ਤੋਂ ਹੁਣ ਵੀਡੀਓ 'ਚ ਦਿਖਾਉਣੇ ਨਹੀਂ ਇਹਨੇ। 6 ਦੰਦ ਆ ਮੂੰਹ ਦੇ ਵਿੱਚੋਂ ਤੇ ਦੂਜਾ ਸੂਆ ਸੂਈ ਆ ਜੀ।
ਠੀਕ ਹੈ।
ਤੇ ਇਸ ਟਾਈਮ ਇਹਨੂੰ ਲਗਭਗ ਬਾਈ ਨਾਲ ਮੇਰੀ ਗੱਲ ਹੋਈ ਸੀਗੀ ਫੋਨ ਤੇ ਵੀ ਮਹੀਨੇ ਕੁ ਦੇ ਇਰਦ ਗਿਰਦ ਹੀ ਹੋਇਆ ਇਹਨੂੰ ਸੂਈ ਨੂੰ, ਕੋਈ 2-4 ਦਿਨ ਵੱਧ ਘੱਟ।
ਠੀਕ ਹੈ।
ਤੇ ਸੂਣ ਸਮੇਂ ਨਾ ਮਟਿਆਂਡੀ ਅੰਦਰ ਫੁੱਟਣ ਕਾਰਨ ਬੱਚੇ ਦੀ ਯਾਨੀ ਕਿ ਮੌਤ ਹੋ ਗਈ ਸੀ ਕੱਟੀ ਦੀ।
ਅੱਛਾ।
ਤੇ ਬਿਨਾਂ ਕੱਟੀ ਤੋਂ ਹੀ ਆ ਇਹ ਹੁਣ ਮਿਲ ਰਹੀ ਹੈ ਇਸ ਟਾਈਮ।
ਅੱਛਾ, ਦੁੱਧ ਦਾ ਕੀ ਰਿਕਾਰਡ ਬਾਈ ਹੋਰੀ ਦੱਸਦੇ ਆ?
ਦੁੱਧ ਦਾ ਚਲੋ ਝੋਟੀ ਆਪ ਦੱਸਦੀ ਆ ਜੀ, ਤੇ ਪਰ ਬਾਈ ਵਰਗਿਆਂ ਨੇ ਆਪਾਂ ਤੁਹਾਡੇ ਸਾਹਮਣੇ ਗੱਲ ਕੀਤੀ ਆ ਫੋਨ ਤੇ ਵੀ ਇਸ ਟਾਈਮ ਅੱਜ ਦੀ ਤਰੀਕ ਦੇ ਵਿੱਚ 20 ਤੋਂ ਬਾਹਰ ਚੱਲ ਰਹੀ ਹੈ ਇਹ।
ਲਾਈਵ ਚ ਆਉਣ ਦਾ ਕੋਈ ਰੁਝਾਨ ਬਣ ਸਕਦਾ ਹੈ?
ਰੁਝਾਨ ਬਣ ਸਕਦਾ, ਉਹਨਾਂ ਦੀ ਉਮੀਦ ਇਹ ਆ ਵੀ ਜਿੰਨੇ ਦਿਨ ਇਹਨੂੰ ਕੋਈ 35-40 ਦਿਨ ਹੁੰਦੇ ਆ ਤੇ ਹਜੇ ਵੀ ਕੋਈ ਮੌਸਮ ਮੀਂਹ ਮੂੰਹ ਸਟਾਰਟ ਹੋਏ ਹਨਾ ਹੋਰ, ਤੇ ਵੀ ਹਜੇ ਹੋਰ ਗੁੰਜਾਇਸ਼ ਹੈਗੀ ਆ ਝੋਟੀ ਕੋਲੇ।
ਯਾਨੀ ਉਹਦੀ ਵੇਟ 'ਚ ਹੈ, ਫਿਰ ਉਦੋਂ ਚਵਾਈ ਦਾ ਸੋਚ ਸਕਦੇ ਆ।
ਉਹਦੀ ਵੇਟ 'ਚ ਹੈ ਜੀ। ਹਾਂਜੀ।
ਦੋਸਤੋ ਦੇਖੋ, ਸ਼ਾਨਦਾਰ ਬੁੱਲ ਦੀ ਝੋਟੀ, ਦੁੱਧ ਕੱਲਾ ਕਹਿਣ ਨਾਲ ਨਹੀਂ ਹੁੰਦਾ, ਤੁਹਾਨੂੰ ਇਹਦੇ ਥਣ ਦੱਸਣਗੇ। ਸ਼ਾਮ ਦਾ ਟਾਈਮ ਹੈ, ਵੀਡੀਓ ਬਣਾਉਣ ਦਾ ਲਗਭਗ ਟਾਈਮ ਮੇਰੇ ਖਿਆਲ 'ਚ 6 ਦੇ ਆਸ-ਪਾਸ ਹੋਇਆ ਖੜਾ ਹੋਊਗਾ। ਬਾਈ ਆਪ ਡੱਬਵਾਲੀ ਮੰਡੀ ਗਿਆ ਵਿਆ, ਪਹੁੰਚ ਨਹੀਂ ਸਕੇ ਟਾਈਮ ਨਾਲ, ਨਹੀਂ ਤਾਂ ਸ਼ਾਇਦ ਤੁਹਾਨੂੰ ਉਹਦੀ ਬਾਈ ਜੀ ਹੋਰਾਂ ਦੇ ਮੂੰਹੋਂ ਇਹ ਗੱਲਾਂ ਸੁਣਦੇ, ਆਪਾਂ ਇਹਦੇ ਦੁੱਧ ਬਾਰੇ ਗੱਲ ਕਰਦੇ, ਜ਼ਿਆਦਾ ਵਧੀਆ ਲੱਗਣਾ ਸੀ। ਖੈਰ ਗਵਾਹੀ ਭਰੂਗਾ ਇਹਦਾ ਥਣ ਤੇ ਹਵਾਨਾ, ਇਹਦਾ ਢਾਂਚਾ ਦੱਸੂਗਾ ਵੀ ਇਹ ਸ਼ਾਨਦਾਰ ਬੁੱਲ ਦੀ ਹੈ, ਕਿਉਂਕਿ ਬੁੱਲ ਨਾਲ ਮੈਚ ਕਰਦਾ ਇਹਦਾ ਸਰੀਰ ਹੈ, ਇਹਦੀ ਬਾਡੀ ਹੈ। ਬੈਕ ਸਾਈਡ ਤੋਂ ਇਹਦਾ ਹਵਾਨਾ ਦੇਖੋ, ਤੋਰ ਕੇ ਵੀ ਤੁਹਾਨੂੰ ਇਹ ਝੋਟੀ ਦਿਖਾਵਾਂਗੇ। ਥਣਾਂ ਦੇ ਵਿੱਚ ਬਿੱਥੀ ਤੁਸੀਂ ਦੇਖ ਸਕਦੇ ਹੋ। ਚੰਗੇ ਦੁੱਧ ਤੇ ਇਹ ਚੱਲਦੀ ਝੋਟੀ ਦੋਸਤੋ, ਸ਼ਾਨਦਾਰ ਬੁੱਲ ਦੀ ਧੀ। ਇਹਦਾ ਬੱਚਾ ਐਕਸਪਾਇਰ ਹੋ ਗਿਆ ਸੀਗਾ, ਜਿਵੇਂ ਸੁਖਦੀਪ ਨੇ ਦੱਸ ਹੀ ਦਿੱਤਾ। ਇਹਦਾ ਦੁੱਧ ਪਹਿਲੇ ਸੂਏ ਦਾ ਵੀ ਬੜਾ ਚੰਗਾ ਰਿਹਾ ਸੀ, ਕਿਉਂਕਿ ਇਸ ਵੀਰ ਨਾਲ ਕੰਟੈਕਟ ਜਿਹੜਾ ਉਹ ਇਸ ਤਰੀਕੇ ਨਾਲ ਹੁੰਦਾ ਹੀ ਰਿਹਾ ਵੀ ਝੋਟੀ ਬੜੇ ਚੰਗੇ ਦੁੱਧ ਤੇ ਚੱਲਦੀ ਹੈ। ਸੁਖਦੀਪ, ਖੋਲ ਲਾ ਬਾਈ ਇਹਨੂੰ। ਸੋ ਸੀਲ ਸ਼ਰੀਫ ਇੰਨੀ ਕਾ ਦੋਸਤੋ, ਬਿਨਾਂ ਬੱਚੇ ਤੋਂ ਓਪਰਾ ਬੰਦਾ ਵੀ ਤੋਰ ਰਿਹਾ। ਹਾਲਾਂਕਿ ਤੁਸੀਂ ਦੇਖੋਗੇ ਵੀ ਇਹ ਝੋਟੀ ਡਰਦੀ ਨਹੀਂ ਗੀ, ਇਹ ਵੀ ਗੁਣ ਇੱਕ ਮੱਝਾਂ ਦੇ ਵਿੱਚ ਹੋਣਾ ਜ਼ਰੂਰੀ ਹੈ। ਫੇਸ ਬਿਲਕੁਲ ਸ਼ਾਨਦਾਰ ਨਾਲ ਮਿਲਦਾ ਦਿਸੂਗਾ। ਥਣਾਂ ਦੇ ਵਿੱਚ ਬਿੱਥੀ ਦੇਖੋ, ਬੈਕ ਸਾਈਡ ਤੋਂ ਇਹਦਾ ਹਵਾਨਾ ਦੇਖੋ। ਸ਼ਾਮ ਦਾ ਟਾਈਮ ਆ ਤੇ ਪੂਰੇ ਭਰੇ ਹਵਾਨੇ ਦੇ ਵਿੱਚ ਕਰਮ ਵਾਲੀ ਨੂੰ ਤੁਸੀਂ ਇਸ ਟਾਈਮ ਇਹਨੂੰ ਦੇਖ ਰਹੇ ਹੋ। ਸੁਖਦੀਪ, ਵਾਪਸੀ ਮੋੜ ਲਈ ਬਈ ਇੱਧਰ ਨੂੰ। ਸੋ ਇਹ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਦੋਸਤੋ, ਬਾਈ ਦਾ ਵਪਾਰ ਦਾ ਕੰਮ ਹੈ। ਫਿਰ ਵੀ ਇਹ ਝੋਟੀ ਘਰੇ ਰੱਖੀ ਹੋਈ ਹੈ, ਵਿਕਾਊ ਨਹੀਂ ਹੈ, ਕਿਸੇ ਵੀ ਕੀਮਤ ਤੇ ਬਾਈ ਨੇ ਸੇਲ ਨਹੀਂ ਕਰਨੀ। ਸਿਰਫ ਅਸੀਂ ਸ਼ੌਂਕੀਆ ਦਿਖਾ ਰਹੇ ਹਾਂ ਕਿਉਂਕਿ ਬੁੱਲ ਦੀ ਵੀਡੀਓ ਦਿਖਾਉਣੀ ਸੀ ਤੇ ਵੀਡੀਓ ਵੀ ਪਹਿਲਾਂ ਤਾਂ ਦਿਖਾਉਣ ਲੱਗੇ ਆ ਸ਼ਾਨਦਾਰ ਦੀ, ਹਾਲਾਂਕਿ ਅਜੇ ਸੂਆ ਪੈਣਾ ਬਾਕੀ ਹੈ। ਪਹਿਲਾਂ ਤਾਂ ਦਿਖਾਉਣ ਲੱਗ ਪਏ ਵੀ ਹੁਣ ਬਹੁਤੀਆਂ ਮੱਝਾਂ ਜਿਹੜੀਆਂ ਉਹ ਕ੍ਰਾਸ ਹੋਣੀਆਂ ਸ਼ੁਰੂ ਹੋ ਜਾਣੀਆਂ ਹੁੰਦੀਆਂ ਇਸ ਸੀਜ਼ਨ ਦੇ ਵਿੱਚ, ਤੇ ਉਦੋਂ ਪਹਿਲਾਂ ਸੋਚਿਆ ਵੀ ਝੋਟੇ ਦੀ ਵੀਡੀਓ ਵੀ ਤੁਹਾਨੂੰ ਦਿਖਾ ਦਈਏ।
ਨਹੀਂ ਦਿਖਾਉਣੀ।
ਸੋ ਇਹ ਝੋਟੀ ਫੇਰ ਦੇਖੋ ਤੁਸੀਂ, ਬੜੀ ਸੋਹਣੀ ਝੋਟੀ ਦੋਸਤੋ ਇਹ ਕਰਮਾਂ ਵਾਲੀ, ਦੂਜਾ ਸੂਆ ਸੂਈ, ਉਮਰ 6 ਦੰਦ ਹੈ, ਤਾਂ ਦੰਦਾਂ ਦਾ ਤੁਹਾਨੂੰ ਇਹਦੇ ਢਾਂਚੇ ਤੋਂ ਵੀ ਅੰਦਾਜ਼ਾ ਹੋਊਗਾ। ਇਹਦੇ ਮੂੰਹ ਨੂੰ ਦੇਖ ਲਓ, ਇੱਥੋਂ ਪਤਾ ਲੱਗੂਗਾ। ਪਹਿਲਣਾ ਵਰਗਾ ਇਹਦਾ ਹਜੇ ਸਰੀਰ ਹੈ ਕਿਉਂਕਿ ਛੋਟੀ ਉਮਰ 'ਚ ਪਹਿਲਣ ਸੂਈ ਸੀ। ਸੁਖਦੀਪ, ਫੇਰ ਉਧਰ ਨੂੰ ਤੋਰ ਦੇ ਬਾਈ। ਸੋ ਨਾਲ ਬਾਈ ਪ੍ਰਵਿੰਦਰ ਬੂਈਆਂ ਵਾਲੇ ਵਾਲਾ ਵੀਰ ਵੀ ਹੈ, ਉਹਦੇ ਨਾਲ ਵੀ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਇਸ ਝੋਟੀ ਬਾਰੇ ਕਰਾਂਗੇ, ਜਾਂ ਸ਼ਾਨਦਾਰ ਬੁੱਲ ਪਿੰਦੇ ਕੋਲ ਵੀ ਪਹਿਲਾਂ ਤੋਂ ਲਿਹਾਜ਼ ਆ ਤੇ ਪਿੰਦਾ ਦੇਖਦਾ ਰਿਹਾ, ਉਹਦੇ ਬਾਰੇ ਵੀ ਥੋੜੀਆਂ ਬਹੁਤ ਗੱਲਾਂ ਬਾਤਾਂ ਕਰਾਂਗੇ। ਲਿਆ ਕੇ ਬੰਨ੍ਹ ਦੇ ਬਾਈ। ਸੋ ਇਹ ਝੋਟੀ ਦੇਖੋ, ਸ਼ਾਨਦਾਰ ਬੁੱਲ ਦੀ ਧੀ ਹੈ। ਇਸ ਗੁੱਠ ਦੇ ਵਿੱਚ ਹੀ ਬੱਧੀ ਸੀਗੀ ਜਦੋਂ ਅਸੀਂ ਆਏ ਆ ਤੇ ਉਸੇ ਟਿਕਾਣੇ ਤੇ ਫੇਰ ਪਹੁੰਚ ਗਈ ਹੈ। ਬੰਨ੍ਹ ਦੇ, ਇੱਥੇ ਹੀ ਬੰਨ੍ਹ ਦੇ ਸੁਖਦੀਪ ਭਾਵੇਂ। ਸੋ ਇਹ ਝੋਟੀ ਬਾਰੇ ਜਰੂਰ ਕਮੈਂਟ ਕਰਿਓ ਦੋਸਤੋ, ਦੱਸਿਓ ਸਾਨੂੰ ਕਿਵੇਂ ਲੱਗੀ। ਥਣਾਂ 'ਚ ਬਿੱਥੀ, ਹਵਾਨੇ ਤੇ ਨਾੜਾਂ, ਇਹ ਚੀਜ਼ਾਂ ਤੁਹਾਡੇ ਦੇਖਣ ਵਾਲੀਆਂ।
ਇੱਕ ਗੱਲ ਬਾਈ, ਜਿੱਦਾਂ ਤੁਸੀਂ ਪਹਿਲਾਂ ਕਲੀਅਰ ਕਰਤੀ ਆ ਵੀ ਸਬੱਬ ਨਹੀਂ ਬਣਦਾ ਹਨਾ, ਕਿਉਂਕਿ ਆਪਣੇ ਕੋਲੇ ਸਾਹਨ ਗਏ ਨੂੰ 3 ਸਾਲ ਹੋਏ ਆ। ਜਿੱਥੇ ਸਾਹਨ ਬਾਈ ਕੋਲੇ ਰਿਹਾ ਕੱਟਾ, ਚਲੋ 6 ਮਹੀਨੇ ਦਾ ਹੀ ਸੇਲ ਕਰਤਾ ਸੀ, ਉਹਨਾਂ ਕੋਲੇ ਕਾਫੀ ਲੰਮਾ ਸਮਾਂ ਸਾਹਨ ਰਿਹਾ ਤੇ ਉਹਨਾਂ ਕੋਲੇ ਮੇਰੇ ਹਿਸਾਬ ਨਾਲ ਵੀ ਨੀਲੀ ਦਾ ਜਿਸ ਘਰੇ ਸਾਹਨ ਰਹਿ ਜੇ, ਉਸ ਘਰੇ 15 ਝੋਟੀਆਂ ਸੂਈਆਂ ਵੀਆਂ ਹੋਣ, ਮੇਰੇ ਹਿਸਾਬ ਨਾਲ ਪਹਿਲਾ ਸਾਹਨ ਹੀ ਹੋਊਗਾ।
ਠੀਕ ਹੈ। ਉਹ ਆਪਾਂ
ਤੇ 15 ਦੀਆਂ 15 ਦੀਆਂ, ਸੱਚ ਮੰਨਿਓ, ਮੇਰੀ ਤਿਆਰੀ ਦੇਖੀ ਹੋਈ ਆ ਕੱਲੀ ਕੱਲੀ ਦੀ, ਬਿਲਕੁਲ ਕੱਲੀ ਕੱਲੀ ਦੀ ਤਿਆਰੀ ਇਦਾਂ ਹੁੰਦੀ ਆ। ਹੁਣ ਤਾਂ ਚਲੋ ਤੋਕੜ ਹੋਈਆਂ, ਯਾਨੀ ਕਿ ਕੁਝ ਡਰਾਈ ਹੋਣ ਨੂੰ ਤਿਆਰ ਆ, ਕੁਝ ਤੋਕੜ ਗੱਭਣ ਆ, ਤੇ ਲਗਭਗ ਸੇਮ ਇਦਾਂ ਦੀ ਬਣਾਵਟ ਹੁੰਦੀ ਆ ਉਹਨਾਂ ਦੀ।
ਠੀਕ, ਸਹੀ। ਹੂੰ ਹੂੰ ਪ੍ਰਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪਿੰਦੇ ਬਾਈ, ਆਪਾਂ ਇਹ ਝੋਟੀ ਵਿਖਾ ਰਹੇ ਸੀਗੇ ਤੇ ਇਹਦੇ ਬਾਰੇ ਗੱਲ ਕੀਤੀ ਵੀ ਇਹ 6 ਦੰਦ ਹੈ। ਦੰਦ ਮੇਰੇ ਖਿਆਲ ਚ ਤੂੰ ਹੀ ਦੇਖਿਆ ਇਹਦੇ ਹਨ।
ਹਾਂਜੀ ਬਾਈ, 6 ਦੰਦ ਆ। ਆਪਾਂ ਆ ਕੇ ਸਭ ਤੋਂ ਪਹਿਲਾਂ ਦੰਦ ਹੀ ਦੇਖੇ ਝੋਟੀ ਦੇ।
ਅੱਛਾ, ਜਿਹੜੇ ਵੀਰ ਕੋਲ ਅੱਜ ਵੀਡੀਓ ਬਣਾ ਰਹੇ ਆ, ਤੁਹਾਡੇ ਤਾਂ ਲਿੰਕ 'ਚ ਹੀ ਹੋਣਾ ਭਰਾ, ਇਹ ਵਪਾਰ ਦਾ ਕੰਮ ਆ ਬਾਈ ਦਾ।
ਹਾਂਜੀ, ਇਹ ਸਾਡਾ ਤਾਂ ਵਪਾਰ ਦਾ ਕੰਮ ਕਰਕੇ ਇੱਕ ਦੂਜੇ ਕੋਲੇ ਆਉਣੀ ਜਾਣੀ, ਇਹਦੇ ਗੇੜਾ ਵੱਜਿਆ ਹੀ ਰਹਿੰਦਾ।
ਜਿਹੜੇ ਘਰੋਂ ਸ਼ਾਨਦਾਰ ਬੁੱਲ ਗਿਆ ਹੈ, ਪਹਿਲਾਂ ਤਾਂ ਚਲੋ ਜਨਮ ਇੱਥੇ ਹੋਇਆ, ਪਰ ਉਦੋਂ ਬਾਅਦ ਚ ਫਿਰੋਜ਼ਪੁਰ ਚਲਾ ਗਿਆ ਸੀ।
ਹਾਂਜੀ।
ਉੱਥੇ ਵੀ ਝੋਟੀਆਂ ਤੁਸੀਂ ਦੇਖਦੇ ਰਹੇ ਹੋ ਉਹਨਾਂ ਕੋਲ?
ਹਾਂਜੀ ਬਾਈ ਜੀ, ਅਸੀਂ ਉੱਥੇ ਵੀ ਮੈਨੂੰ ਲੱਗਦਾ 10 ਸਾਲ ਹੀ ਹੋ ਗਏ ਸਾਨੂੰ ਉੱਥੇ ਆਉਂਦਿਆਂ ਨੂੰ। ਜਿਉਂ ਜਨਮ ਤੋਂ ਲੈ ਕੇ ਅਸੀਂ ਤਿਆਰੀ ਤੱਕ ਦੀਆਂ ਝੋਟੀਆਂ ਵੇਖੀਆਂ, ਕੱਟੀਆਂ ਦੇ ਨਕਸ਼ੇ ਕਿਹੋ ਜਿਹੇ ਆ, ਕਿੰਨੀ ਉਹਦੀ ਝੋਟੀ ਤਿਆਰ ਹੁੰਦੀ ਆ। ਤੇ ਜਦੋਂ ਕਿ ਉਹ ਲੈਂਦੇ ਆ ਤੇ ਸੁਖਦੀਪ ਕੋਲੇ ਵੀਡੀਓ ਵੀ ਜਾਂਦੀ ਮੈਂ ਹੀ ਪਹੁੰਚਾਈ ਸੀ। ਮੈਂ ਕਿਹਾ ਵੀ ਐਂ ਕਰਕੇ ਤੁਹਾਨੂੰ ਸ਼ੌਂਕ ਆ ਵੀ ਸਾਨੂੰ ਹੈਗਾ ਮੱਝਾਂ ਦਾ।
ਠੀਕ ਹੈ।
ਵੀ ਸਾਹਣ ਇੱਕ ਚੀਜ਼ ਆ ਤੇ ਬੱਚੇ ਉਹਦੇ ਵੇਖੇ ਵੇ ਆ। ਇੱਕ ਨਾ ਬਾਈ ਆਪਾਂ ਵੀਡੀਓ ਸਾਰੀਆਂ 'ਚ ਹੀ ਤਕਰੀਬਨ ਇਕੱਠੇ ਹੋ ਜਾਂਦੇ ਆ ਵੀ ਆਪਾਂ ਮਾਂ ਪਿਓ ਤੇ ਆ ਕੇ ਮੁੱਕ ਜਾਂਦੀ ਗੱਲ ਵੀ ਸਾਹਣ ਦਾ ਮਾਂ ਪਿਓ। ਠੀਕ ਆ, ਮਾਂ ਪਿਓ ਦਾ ਤਾਂ ਆਪਾਂ ਨੂੰ ਬਕਾਇਦਾ ਪਤਾ ਹੀ ਪਤਾ, ਜਾਂ ਕਿ ਆਪਾਂ ਦੱਸਣਾ ਨਹੀਂ ਚਾਹੁੰਦੇ। ਇਹਦੀ ਮਾਂ ਤੱਕ ਜਾਂਦੀ ਵੀ ਪਿੱਛੋਂ ਤੱਕ ਮੈਨੂੰ ਪਤਾ, ਪਰ ਆਪਾਂ ਜਿਹੜੀ ਹੁਣ ਗਾਂਹ ਵਾਲੀ ਚੀਜ਼ ਵੇਖਣਾ, ਜੇ ਆਪਾਂ ਗਾਂਹ ਨੂੰ ਜਾਣਾ ਤੇ ਆਪਾਂ ਝੋਟੀਆਂ ਵੇਖੀਏ। ਹਰੇਕ ਬੰਦਾ ਜਿਹੜਾ ਵੀ ਸੀਮਨ ਭਰਾਉਂਦਾ ਜਾਂ ਕੋਈ ਵੀ ਬੰਦਾ, ਮੈਂ ਨਾ ਵੀ ਮੈਨੂੰ ਵੀ ਬਹੁਤ ਫੋਨ ਆਉਂਦਾ, ਮੈਂ ਨਾ ਵੀ ਉਹਦੀ ਝੋਟੀ ਪੁੱਛੋ ਕਿੱਥੇ ਆ ਤੇ ਕਿੰਨੇ ਦੁੱਧ ਤੇ ਕਿਹੋ ਜਿਹੀ ਤਿਆਰੀ ਕਰਦੀ ਹੈ।
ਸਹੀ।
ਆਪਾਂ ਨੂੰ ਪ੍ਰੋਫਿਟ ਆਉਣਾ ਜਦੋਂ ਇਹ ਸਾਹਣ ਦਾ ਬੱਚਾ ਤਿਆਰ ਹੋ ਕੇ ਦੁੱਧ ਵਾਲੀ ਕਮਾਈ ਦੇਊਗਾ, ਜੇ ਕਿਤੇ ਆਪਾਂ ਨੂੰ ਲੋੜ ਪਈ ਵੇਚੂਗਾ ਤੇ ਉਹ ਦੋ ਕਮਾਈਆਂ ਆਪਾਂ ਨੂੰ ਬੈਨੀਫਿਟ ਆ।
ਅੱਛਾ, ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਸੁਖਦੀਪ, ਪਿੰਦੇ ਭਾਈ ਤੂੰ ਵੀ ਉੱਥੇ ਵੀ ਝੋਟੀਆਂ ਦੇਖੀਆਂ, ਇਹ ਬੁੱਲ ਦੀਆਂ ਝੋਟੀਆਂ ਦੀ ਪਛਾਣ ਦੂਰੋਂ ਨਹੀਂ ਆਉਂਦੀ ਵੀ ਵੱਖਰੀਆਂ ਜਿਹੀਆਂ ਨਹੀਂ ਲੱਗਦੀਆਂ?
ਬਿਲਕੁਲ ਬਾਈ ਜੀ, ਇੱਕ ਤਾਂ ਸਿੰਗ ਆ ਨਾ ਜਿਹੜਾ ਸਿੰਗ, ਮੈਨੂੰ ਲੱਗਦਾ ਵੀ ਪਿੱਛੋਂ ਝੋਟੀ ਨਾ ਵੇਖ ਤੇ ਅੱਗੋਂ ਹੀ ਦੱਸ ਦੇਈਦੀ ਵੀ ਇਹ ਸ਼ਾਨਦਾਰ ਦੀ ਝੋਟੀ ਹੋਊਗੀ। ਤਕਰੀਬਨ ਅਸੀਂ ਇੱਥੇ ਤੁਰੇ ਫਿਰਦੇ ਆ, ਇਹ ਸਾਰਾ ਮਾਲ ਨਾ ਜਿੰਨਾ ਬਾਹਰ ਛਾਉਣੀ 'ਚ ਚਾਰੇ ਤੇ ਜਾਂਦਾ ਵੀ ਵਪਾਰ ਦੇ ਵਿੱਚ ਪਸ਼ੂ ਕੋਈ ਵਿਕਾਊ ਹੁੰਦਾ ਹੀ ਵੇਖਣਗੇ, ਉੱਥੇ ਦੱਸ ਦੇਈਦੀਆਂ ਝੋਟੀਆਂ ਗਿਣ ਕੇ ਵੀ ਇਹ ਸ਼ਾਨਦਾਰ ਦੇ ਹੋਣ।
ਅੱਛਾ, ਉਹ ਤੋਂ ਪਤਾ ਲੱਗ ਜਾਂਦਾ।
ਹਾਂਜੀ, ਉੱਥੋਂ ਹੀ ਆਡੀ ਬਿਊਟੀ ਜਿੰਨੀ ਮੰਨ ਲਓ ਤੁਸੀਂ ਬਰੀਕੀ ਤੇ ਬਿਊਟੀ। ਤੇ ਜਿਹੜੀ ਗੱਲ ਆਪਾਂ ਆ ਜਾਂਦੀ ਵੀ ਆਰਡਰ ਆ, ਆਰਡਰ ਤਾਂ ਮੇਰੀ ਨਿਗਾਹ 'ਚ ਵੀ ਬਹੁਤ ਔਖਾ ਇੰਨਾ ਤਿਆਰ ਕਰਦਾ ਕੋਹੇ ਸਾਹਣ ਦਾ ਵੀ। ਤੇ ਦੂਜੀ ਗੱਲ ਆ ਸ਼ਕੀਨੀ।
ਸਹੀ ਹੈ।
ਹੁਣ ਅੱਗੋਂ ਦੇਖੋਗੇ ਤਾਂ ਮੈਨੂੰ ਲੱਗਦਾ ਕੱਲੀ ਫੋਟੋ ਪਾਉਣੀ ਹੋਵੇ ਕੱਟੀ ਲੱਗਣੀ ਹੈ।
ਸਹੀ ਹੈ।
ਹਾਂਜੀ।
ਸੋ ਦੋਸਤੋ, ਆਹ ਦੇਖੋ ਝੋਟੀ ਫੇਰ ਸੋਹਣੀ ਚੀਜ਼ ਦਿਖਾਈ ਜਾਂਦੀ ਹੈ ਤੇ ਤੁਹਾਡੇ ਸਾਹਮਣੇ ਹੈ। ਸੋ ਫੇਰ ਇਹਦਾ ਥਣ ਹਵਾਨੇ ਨੂੰ ਦੇਖੋ, ਚਾਰੇ ਥਣ ਫੁੱਲ ਪਿੱਥੀ ਤੇ ਨਜ਼ਰ ਆਉਣਗੇ। ਅਗਾੜੀ ਇਹਦੀ ਬੜੀ ਚੰਗੀ ਹੈ ਤੇ ਮੇਰੇ ਖਿਆਲ 'ਚ ਬਰਾਬਰ ਦੀ ਹੋਊਗੀ ਇਹਦੀ ਅਗਾੜੀ ਪਿਛਾੜੀ, ਕਿਉਂਕਿ ਇੱਕੋ ਜਿਹੀ ਥਣ ਇਹਦੇ ਲੱਗੇ ਵੇ ਹੈ। ਪਿੱਛੋਂ ਹਵਾਨਾ ਫੇਰ ਦੇਖੋ ਕਰਮਾਂ ਵਾਲੀ ਦਾ। ਸੋ ਇਹ ਤਾਜੀ ਸੂਈ ਹੋਈ ਝੋਟੀ ਤੁਹਾਨੂੰ ਦਿਖਾ ਰਹੇ ਹਾਂ ਤੇ ਇਹ ਸ਼ਾਨਦਾਰ ਬੁੱਲ ਦੀ ਧੀ ਹੈ। ਦੱਸਿਓ ਇਹ ਝੋਟੀ ਤੁਹਾਨੂੰ ਕਿਵੇਂ ਦੀ ਲੱਗੀ। ਦੁੱਧ ਮੈਂ ਫੇਰ ਇੱਕ ਬੇਨਤੀ ਕਰ ਦਿੰਦਾ ਵੀ ਬਾਈ ਦਾ ਸ਼ੌਂਕ ਹੈ ਲਾਈਵ ਚਵਾਉਣਾ ਤੇ ਉਹਦੀ ਆਪਦੀ ਸਮਝ ਆ, ਉਹ ਕਦੋਂ ਚਵਾਉਣਾ ਚਾਹੁੰਦਾ, ਉਹ ਸਾਡੇ ਵੱਸ ਨਹੀਂ ਹੈ।
ਇੱਕ ਜਿਹੜੀ ਇਹ ਤਿਆਰੀ ਹੈ ਨਾ ਜੀ ਝੋਟੀ ਦੀ, ਇਹ ਸਵੇਰੇ ਸ਼ਾਮ ਟਾਈਮ ਟੂ ਟਾਈਮ ਦੀ ਆ, ਕਿਉਂਕਿ ਅੱਜ ਆਪਣਾ ਪਲਾਨ ਬਣਿਆ ਘੱਟੋ ਘੱਟ 10-11 ਵਜੇ। ਤੇ ਉਦੋਂ ਆਪਾਂ ਖੜੇ ਪੈਰ ਬਾਈ ਨੂੰ ਫੋਨ ਲਾਇਆ, ਬਾਈ ਕਹਿੰਦਾ ਵੀ ਜੇ ਆਪਣਾ ਪਹਿਲਾਂ ਹੁੰਦਾ ਤੇ ਬਾਈ ਨੇ ਇੱਥੇ ਆਪ ਹਾਜ਼ਰ ਹੋਣਾ ਸੀਗਾ।
ਸਹੀ ਹੈ, ਫਿਰ ਆਪਾਂ ਦਿਨ ਉਹ ਰੱਖਣਾ ਸੀ ਵੀ ਜਦੋਂ ਬਾਈ ਮੰਡੀ ਨਾ ਗਿਆ ਹੁੰਦਾ। ਸਹੀ ਹੈ। ਸੋ ਝੋਟੀ ਦੇਖੋ ਦੋਸਤੋ, ਖੈਰ ਚੰਗਾ ਢਾਂਚਾ, ਚੰਗੀ ਬਾਡੀ ਤੁਹਾਨੂੰ ਦੱਸੂਗੀ ਵੀ ਇੱਕ ਚੰਗੇ ਦੁੱਧ ਵਾਲੀ ਝੋਟੀ ਸ਼ਾਨਦਾਰ ਬੁੱਲ ਦੀ ਜਿਹੜੀ ਦੁੱਧ ਤੇ ਚੱਲਦੀ ਹੈ। ਦੋਸਤੋ, ਹੁਣ ਤੁਹਾਨੂੰ ਮੈਂ ਉਸ ਪਰਿਵਾਰ ਦੇ ਪਸ਼ੂ ਦਿਖਾਉਣੇ ਆ ਜਿੱਥੋਂ ਇਹ ਸ਼ਾਨਦਾਰ ਬੁੱਲ ਜਿਹੜਾ ਉਹ ਸੁਖਦੀਪ ਕੋਲ ਪਹੁੰਚਿਆ। ਨੀਲੀ ਰਾਵੀ ਨਸਲ ਦੇ ਉੱਤੇ ਬਾਈ ਹੋਰਾਂ ਦਾ ਕੰਮ ਆ ਤੇ ਮੇਨ ਇਹਨਾਂ ਦਾ ਦੁੱਧ ਦਾ ਕੰਮ ਹੈ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਖੜੇ ਆ।
ਸ਼ਾਮ ਨੂੰ 4 ਵਜੇ ਦੇ ਆਸ-ਪਾਸ ਮਿਲਕਿੰਗ ਹੋ ਜਾਂਦੀ ਹੈ ਪਸ਼ੂਆਂ ਦੀ, ਕਿਉਂਕਿ ਦੁੱਧ ਜਿਹੜਾ ਉਹ ਸ਼ਹਿਰ ਦੇ ਵਿੱਚ ਜਾਣਾ ਹੁੰਦਾ। ਝੋਟੀਆਂ ਇੱਥੇ ਬਹੁਤ ਆ ਸ਼ਾਨਦਾਰ ਦੀਆਂ, ਉਹ ਤੁਹਾਨੂੰ ਮੈਂ ਦਿਖਾਊਂਗਾ, ਪਰ ਟਾਈਮ ਆਪਾਂ ਨੂੰ ਸਾਰਿਆਂ ਨੂੰ ਪਤਾ ਸਾਉਣ ਭਾਦੋਂ ਦੇ ਮਹੀਨਿਆਂ ਦੇ ਵਿੱਚ ਸੂਆ ਪੈਣਾ ਹੁੰਦਾ ਤੇ ਹਜੇ ਮੱਝਾਂ ਜਿਹੜੀਆਂ ਉਹ ਝੋਟੀਆਂ ਬਹੁਤੀਆਂ ਤੋਕੜ ਜਾਂ ਗੱਭਣ ਹੈ। ਪਰ ਫਿਰ ਵੀ ਤੁਹਾਨੂੰ ਬਾਈ ਨਾਲ ਮਿਲਾਊਂਗਾ, ਸ਼ਾਨਦਾਰ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਕੁਛ ਉਹਦੀਆਂ ਝੋਟੀਆਂ ਵੀ ਦਿਖਾਊਂਗਾ। ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਅੰਗਰੇਜ਼ ਸਿੰਘ।
ਅੱਛਾ ਬਾਈ, ਸ਼ਾਨਦਾਰ ਝੋਟਾ ਜਿਹੜਾ ਲੰਗਿਆਣੇ ਸੁਖਦੀਪ ਕੋਲ ਗਿਆ ਹੈ, ਆਪਣੇ ਕੋਲੋਂ ਹੀ ਗਿਆ ਸੀ?
ਹਾਂਜੀ, ਆਪਣੇ ਕੋਲ।
ਇਸ ਟਾਈਮ ਜੇ ਆਪਣੇ ਕੋਲ ਪਸ਼ੂ ਦੇਖਦੇ ਆ ਸਾਰੇ, ਇਹਨਾਂ ਦੇ ਵਿੱਚੋਂ ਕਿੰਨੀਆਂ ਕੁ ਝੋਟੀਆਂ ਹੋਣਗੀਆਂ ਤੁਹਾਡੇ ਕੋਲ ਸ਼ਾਨਦਾਰ ਦੇ?
ਉਹਦੇ ਕੋਲ ਲਗਭਗ ਜੀ ਉਹਦੀਆਂ ਹੋਣਗੀਆਂ 15 15 12 ਦੇ ਅੰਦਰ ਬਾਹਰ, 15 ਹੀ ਅੱਵਲ ਹੋਣਗੀਆਂ।
ਠੀਕ ਹੈ, ਯਾਨੀ 12 ਤੋਂ 15 ਦੇ ਵਿੱਚ ਵਿੱਚ ਉਹਦੀਆਂ ਝੋਟੀਆਂ ਹੈਗੀਆਂ।
ਹੈਗੀਆਂ ਨੇ।
ਅੱਛਾ, ਦੁੱਧ ਦੀ ਜੇ ਗੱਲ ਕਰੀਏ, ਸ਼ਾਨਦਾਰ ਦੀਆਂ ਝੋਟੀਆਂ ਜਿਹੜੀਆਂ ਤੁਹਾਡੇ ਕੋਲ ਦੁੱਧ ਤੇ ਚੱਲਦੀਆਂ?
ਦੁੱਧ ਵੇਖੋ ਜੀ, ਕਦੋਂ ਤਾਂ ਪਹਿਲੇ ਸੂਏ ਦਾ ਦਿੰਦੀਆਂ 15 15, ਮੁੜ ਕੇ ਹੋ ਜਾਂਦੀਆਂ, ਵੱਧਦੀਆਂ ਜਾਂਦੀਆਂ ਵੇਖੋ ਚੌਥੇ ਸੂਏ ਸੇ ਦਾ।
ਅੱਛਾ, ਇਹ ਤੁਹਾਡਾ ਮੇਨ ਕੰਮ ਫਿਰ ਦੁੱਧ ਸ਼ਹਿਰ ਦੇ ਵਿੱਚ ਪਾਉਣੇ ਬਾਈ?
ਹਾਂਜੀ, ਸ਼ਹਿਰ 'ਚ ਹੀ।
ਦੁੱਧ ਤੋਲਦੇ ਵੀ ਆ ਕਿ ਆਈਡੀਆ ਹੀ ਲਾਉਣੇ ਆ?
ਨਹੀਂ, ਆਈਡੀਆ ਹੀ ਲਾਈਦਾ ਜੀ, ਅਸੀਂ ਐਸੇ ਤਾਂ ਕੰਡੇ ਤੇ ਦੁੱਧ ਨਹੀਂ ਲਾਇਆ।
ਅੱਛਾ।
ਬਾਲਟੀ ਦੇ ਹਿਸਾਬ ਰੱਖੀਦਾ।
ਅੱਛਾ, ਕਿਵੇਂ ਆਈਡੀਆ ਲੱਗਦਾ, ਮਤਲਬ ਜਿਵੇਂ ਇੱਕ ਝੋਟੀ ਤੁਸੀਂ ਚੋਣ ਲੱਗੇ ਹੋ?
ਸਾਨੂੰ ਤਾਂ ਇਹਦੇ ਬਾਲਟੀ ਦੇ ਹਿਸਾਬ ਰੱਖੀਦਾ ਵੀ ਹੁਣ ਇੰਨੀ ਬਾਲਟੀ ਇਹਨੇ ਫੁੱਲ ਕਰਤੀ ਹੈ ਜੀ।
ਅੱਛਾ।
ਫੁੱਲ ਕਈ ਭਰ ਵੀ ਦਿੰਦੀਆਂ ਨੇ, ਭਰ ਕੇ ਦੁਬਾਰਾ ਵੀ ਥੱਲੇ ਕਿਲੋ ਡੂਢ ਚੋਣਾ ਪੈਂਦਾ।
ਅੱਛਾ, ਦੁਬਾਰਾ ਵੀ ਚੋਣਾ ਪੈਂਦਾ।
ਹਾਂ, ਦੁਬਾਰਾ ਚੋਣਾ।
ਅੰਦਾਜ਼ਾ ਕੋਈ 20 ਦੇ ਆਸ-ਪਾਸ ਇਹਦੀਆਂ ਝੋਟੀਆਂ ਆਪਾਂ ਕੁਛ ਕੁ ਝੋਟੀਆਂ ਦਿਖਾਉਣੀਆਂ ਜਿਹੜੀਆਂ ਇਸ ਟਾਈਮ ਮੌਜੂਦ ਹੈ ਆਪਣੇ ਕੋਲ।
ਹੈਗਾ ਜੀ। ਠੀਕ ਹੈ ਜੀ।
ਦੱਸਿਓ ਕਿਹੜੀਆਂ ਕਿਹੜੀਆਂ, ਤੁਸੀਂ ਮੈਨੂੰ ਦੱਸਦੇ ਜਾਓ, ਆਪਾਂ ਦਿਖਾਉਂਦੇ ਜਾਵਾਂਗੇ।
ਇੱਕ ਤਾਂ ਵੀ ਦੋ ਆ ਤੁਹਾਡੇ ਸਾਹਮਣੇ ਜੀ।
ਅੱਛਾ, ਇਹ ਝੋਟੀ ਇਹਦੀ ਹੈ ਤੇ ਇਹਦੇ ਨਾਲ ਦੀ ਵੀ ਉਹਦੀ ਹੈ?
ਆ ਨਾਲ ਦੀ ਵੀ ਇਹਦੀ।
ਠੀਕ ਹੈ। ਅੱਛਾ, ਇਹ ਹੁਣ ਇਸ ਟਾਈਮ ਇਹ ਚੋਈਆਂ ਵੀਆਂ ਬਾਈ?
ਹਾਂਜੀ, ਇਹ ਚਵਾਈ ਤੇ ਚੋਲੀਆਂ ਜੀ।
ਚੋਣੀਆਂ ਹੁਣ ਇਹ?
ਨਹੀਂ, ਚੋਲੀਆਂ ਚੋਲੀਆਂ।
ਚੋਲੀਆਂ ਇਹ।
ਹਾਂਜੀ।
ਠੀਕ ਹੈ। ਇਹ ਗੱਭਣ ਵੀ ਅੱਗੇ ਤੋਕੜਾਂ ਇਹ ਜਾਂ ਕਿੰਨਾ ਟਾਈਮ ਹੋ ਗਿਆ ਸੂਈਆਂ ਨੂੰ ਇਹਨਾਂ ਨੂੰ?
ਨਹੀਂ, ਇਹਨਾਂ ਨੂੰ ਸੂਈਆਂ 2-2 3-3 ਮਹੀਨੇ ਹੋ ਗਏ ਜੀ।
2-2 3-3 ਮਹੀਨੇ ਹੋ ਗਏ। ਦੋਸਤੋ, ਇਹਨਾਂ ਦੀ ਮਿਲਕਿੰਗ ਹੋਈ ਵੀ ਹੈ। ਮੈਂ ਜਿਵੇਂ ਪਹਿਲਾਂ ਹੀ ਦੱਸਤਾ ਸੀ, ਥੋੜੇ ਅਸੀਂ ਲੇਟ ਹੋਏ ਆ ਵੀਡੀਓ ਬਣਾਉਣ ਆਉਣ ਲੱਗੇ। ਝੋਟੀ ਦੇ ਥਣ ਵੀ ਤੁਹਾਨੂੰ ਦੱਸਣਗੇ, ਇਹਦੀ ਮਿਲਕਿੰਗ ਹੋਈ ਵੀ ਹੈ, ਪਰ ਜਿਹੜਾ ਚੰਗਾ ਪਸ਼ੂ ਆ ਉਹਦਾ ਹਵਾਨਾ ਦੱਸਦਾ ਹੁੰਦਾ। ਤੇ ਇੱਕ ਹੋਰ ਚੀਜ਼ ਧਿਆਨ ਚ ਲਿਆ ਜਾ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬਹੁਤੇ ਘਰ ਇਦਾਂ ਦੇਖਿਆ ਵੀ ਜਿਵੇਂ ਬਾਈ ਹੋਰੀ ਵੀ ਮੱਝਾਂ ਚਰਾਂਦ ਚ ਲੈ ਕੇ ਜਾਂਦੇ ਆ ਤੇ ਆਈਆਂ ਨੂੰ ਇਹਨਾਂ ਨੂੰ ਤੂੜੀ ਤੇ ਚੋਕਰ ਪਾਉਂਦੇ ਆ। ਹਰਾ ਪੱਠਾ ਬਾਹਰੋਂ ਚਰ ਕੇ ਆ ਜਾਂਦੀਆਂ, ਖੱਬਲ ਆਪਦਾ ਜਿਹੜਾ ਘਾਹ ਇਹਨਾਂ ਨੇ ਖਾਣਾ ਹੁੰਦਾ, ਤੇ ਇੱਥੇ ਆ ਕੇ ਆਈਆਂ ਨੂੰ ਸਾਰੀਆਂ ਨੂੰ ਤੂੜੀ ਦਾਣਾ ਹੀ ਪਾਉਂਦੇ ਆ। ਕੁਝ ਹੋਰ ਝੋਟੀਆਂ ਵੀ ਹੈ ਬਾਈ, ਹੋਰ ਝੋਟੀਆਂ ਤੁਸੀਂ ਦੱਸ ਦਿਓ।
ਆਹ ਸਾਰੀਆਂ ਹੁੰਦੀਆਂ ਜੀ।
ਇਹ ਉਹਦੀਆਂ ਹੀ ਹੈ?
ਆਹ ਤਿੰਨ ਆ, ਚਾਰ ਆ।
ਠੀਕ ਹੈ। ਇਹ ਦੋਸਤੋ ਝੋਟੀਆਂ ਦੇਖੋ, ਸ਼ਾਨਦਾਰ ਬੁੱਲ ਦੀਆਂ ਹੈ। ਵਿੱਚੋਂ ਇੱਕ ਦੋ ਨਗ ਤੋੜ ਕੇ ਵੀ ਤੁਹਾਨੂੰ ਦਿਖਾ ਦੂੰਗਾ। ਇਹ ਵੀ ਸ਼ਾਨਦਾਰ ਦੀ ਝੋਟੀ ਹੈ, ਅੱਗੇ ਅਗਲੀ ਝੋਟੀ ਵੀ ਸ਼ਾਨਦਾਰ ਦੀ ਹੈ।
ਇਹਨੂੰ ਮਾੜਾ ਜਿਹਾ ਖੋਲੋ ਬਾਈ, ਇੱਕ ਝੋਟੀ ਦੱਸੋ ਤੋਰ ਕੇ ਵੀ ਦਿਖਾਉਣਾ। ਵੈਸੇ ਤਾਂ ਸਾਰੀਆਂ ਹੀ ਦਿਖਾਉਣ ਵਾਲੀਆਂ, ਇੱਥੇ ਵੀਡੀਓ ਸਪੈਸ਼ਲ ਰੱਖਾਂਗੇ, ਮਤਲਬ ਇਹਨਾਂ ਦਾ ਆਪਦਾ ਕੰਮ ਵੀ ਡਿਸਟਰਬ ਨਾ ਹੋਵੇ, ਟਾਈਮ ਨਾ ਇਹਨਾਂ ਦਾ ਖਰਾਬ ਹੋਵੇ, ਤੇ ਉਹਨੂੰ ਧਿਆਨ 'ਚ ਰੱਖ ਕੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਭਰੀਆਂ ਝੋਟੀਆਂ ਦਿਖਾ ਸਕੀਏ, ਕਿਉਂਕਿ ਸਹੀ ਹਵਾਨੇ ਤੋਂ ਆਈਡੀਆ ਉਦੋਂ ਹੋਣਾ ਹੁੰਦਾ ਹੈ।
ਭਰੀ ਹੋਈ ਨਾ ਝੋਟੀ, 4 ਮਹੀਨਿਆਂ ਦੀ ਗਾਂ ਗੱਭਣ ਪੰਜਾਂ ਦੀ।
ਅੱਛਾ, 5 ਮਹੀਨਿਆਂ ਦੀ ਗੱਭਣ ਵੀ ਆ ਦੱਸੋ, ਤੇ ਚਵਾਈ ਇਹਦੀ ਹੋਈ ਵੀ ਹੈ। ਝੋਟੀ ਦੇਖੋ, ਬਿਊਟੀ ਦੇਖੋ।
ਜਿਹੜੀ ਹੁਣੇ ਲਗਭਗ ਅੱਧਾ ਘੰਟਾ ਪਹਿਲਾਂ ਹੀ ਹੋਈ।
ਸੋ ਚਵਾਈ ਦੱਸੋ, ਕਿਉਂਕਿ ਮੈਂ ਪਹਿਲਾਂ ਜਿਵੇਂ ਦੱਸਿਆ 5 ਵਜੇ ਦੇ ਆਸ-ਪਾਸ, 5:15 ਸਾਡਾ ਟਾਈਮ ਆ ਵੀਡੀਓ ਬਣਾਉਣ ਦਾ, 4 ਵਜੇ ਚਵਾਈ ਇਹਨਾਂ ਦੀ ਹੁੰਦੀ ਹੈ। ਤੇ ਇਹ ਤੁਹਾਨੂੰ ਝੋਟੀ ਦਿਖਾਉਣਾ, ਇਹਦੀ ਬਿਊਟੀ ਦੇਖਿਓ। ਇਹ ਸਾਰਾ ਮਾਲ ਜਿਹੜਾ ਬਾਹਰੋਂ ਚਰ ਕੇ ਆਉਂਦਾ ਬਾਈ ਹੋਰਾਂ ਦਾ। ਝੋਟੀ ਦੇਖਿਓ ਦੱਸੋ ਇਹ ਵੀ। ਸੋ ਇਹ ਸ਼ਾਨਦਾਰ ਬੁੱਲ ਦੀ ਧੀ ਹੈ। ਢਾਂਚਾ ਦੇਖੋ ਇਹਦਾ ਤੇ ਥੱਲੋਂ ਝੋਲ ਦੇਖ ਲਓ। 5, 5.5, 4, 4.5 ਜਾਂ 5 ਮਹੀਨਿਆਂ ਦੇ ਆਸ-ਪਾਸ ਬਾਈ ਦੱਸਦਾ ਇਸ ਟਾਈਮ ਇਹ ਗੱਭਣ ਵੀ ਹੈ ਤੇ ਦੁੱਧ ਦੇ ਫਿਰ ਵੀ ਦੇ ਰਹੀ ਹੈ। ਹੁਣ ਦੁੱਧ ਕਿੰਨਾ ਹੋਊ ਅੰਦਾਜ਼ਾ ਬਾਈ ਇਹਦੇ ਥੱਲੇ?
ਦੁੱਧ ਦੇ ਹੋਣਾ 10 ਕਿਲੋ ਦੇ ਏੜ ਗੇੜ।
10 ਕਿਲੋ ਦੇ ਆਸ-ਪਾਸ ਹੁਣ ਵੀ ਹੋਊਗਾ। ਦੁੱਧੋਂ ਫਿਰ ਆਪ ਹੀ ਛੱਡੋਗੇ ਇਹਨੂੰ ਤਾਂ?
ਆਪ ਹੀ ਛੱਡੀ ਦੀ ਜੀ।
ਅੱਛਾ, ਆਪ ਹੀ ਛੱਡ ਦਿਓ। ਕੁਛ ਹੋਰ ਝੋਟੀਆਂ ਵੀ ਦਿਖਾਈਏ ਬਾਈ ਉਧਰਲੇ ਪਾਸੇ। ਇੱਧਰ ਵੀ ਹੈਗੀਆਂ?
ਇੱਧਰ ਵੀ ਹੈਗੀਆਂ।
ਚਲੋ ਫਿਰ ਤੁਸੀਂ ਅੱਗੇ ਲੱਗੋ, ਦੱਸੋ ਕਿਹੜੀ ਕਿਹੜੀ ਝੋਟੀ ਇਹਦੀ ਹੈ। ਸੋ ਦੱਸੋ, ਕੁਛ ਝੋਟੀਆਂ ਇਸ ਸਾਈਡ ਤੇ ਵੀ ਹੈ।
ਆ ਵੀ ਸ਼ਾਨਦਾਰ ਦੀ ਜੀ।
ਇਹ ਵੀ ਸ਼ਾਨਦਾਰ ਦੀ ਹੈ। ਇੱਧਰ ਇੱਕ ਹੋਰ ਝੋਟੀ ਦੇਖ ਲਓ, ਇਹ ਵੀ ਸ਼ਾਨਦਾਰ ਬੁੱਲ ਦੀ ਹੈ।
ਨਹੀਂ ਨਹੀਂ, ਇਹ ਕਿਹੜਾ ਬੇਲੀ ਧਾਂਦਾ ਮੰਗਦਾ ਇਹ ਲੱਖਾ।
ਠੀਕ ਹੈ। ਅੱਛਾ ਬਾਈ, ਇਹਦੀ ਕੀ ਡਿਟੇਲ ਹੈ? ਪਹਿਲਣ ਹੈ ਇਹ ਕਿ ਦੂਜਾ ਸੂਆ?
ਇਹ ਪਹਿਲਾ ਸੂਈ, ਇਹ ਗਾਂ ਫੇਰ ਬਣੀ ਹੋਈ 2-3 ਮਹੀਨਿਆਂ ਦੀ।
ਅੱਛਾ, 2-3 ਮਹੀਨਿਆਂ ਦੀ ਗੱਭਣ ਹੈ ਹੁਣ ਇਹ।
ਮਾਲ ਸਾਰਾ ਹੀ ਮਾਲੀ ਜੂ ਵਿੱਚ ਦੋ ਤੋਂ ਬਣ ਜਾਂਦੀ ਆ।
ਸਹੀ ਹੈ। ਸੋ ਇਹ ਵੀ ਉਹਦੀ ਹੈ ਬਾਈ?
ਹਾਂਜੀ, ਇਹ ਵੀ।
ਠੀਕ ਹੈ। ਸੋ ਬਹੁਤੀਆਂ ਝੋਟੀਆਂ ਇੱਥੇ ਸ਼ਾਨਦਾਰ ਬੁੱਲ ਦੀਆਂ ਹੀ ਆ। ਅੱਗੇ ਫਿਰ ਹੁਣ ਬਾਈ ਹੋਰਾਂ ਨੇ ਬੁੱਲ ਤਾਂ ਹੀ ਉਹ ਸੇਲ ਕਰਤਾ, ਜਦੋਂ ਇੱਕ ਵਾਰ ਬੱਚੇ ਕੋਈ ਭਰਾ ਲੈ ਲੈਂਦਾ, ਉਦੋਂ ਬਾਅਦ ਚੋਂ ਫਿਰ ਬੁੱਲ ਸੇਲ ਕਰਨਾ ਪੈਂਦਾ। ਤੁਸੀਂ ਹਵਾਨਾ ਦੇਖੋ ਕਰਮ ਵਾਲੀ ਦਾ। ਇਹ ਵੀ ਝੋਟੀ ਸ਼ਾਨਦਾਰ ਦੀ ਹੈ। ਕੁਛ ਇਧਰੋਂ ਇਹਨਾਂ ਦੇ ਫੇਸ ਤੁਸੀਂ ਦੇਖ ਲਓ।
ਸਾਈਡ ਤੇ ਮੈਂ।
ਸੋ ਦੋਸਤੋ, ਇਧਰੋਂ ਵੀ ਬਾਈ ਦੱਸਿਓ ਇਹਨਾਂ ਚੋਂ ਕਿਹੜੀਆਂ ਕਿਹੜੀਆਂ ਝੋਟੀਆਂ ਸ਼ਾਨਦਾਰ ਦੀਆਂ?
ਹਾਂਜੀ, ਦੋ ਆਹ ਨੇ ਸਾਹਮਣੇ।
ਅੱਛਾ, ਇਹ ਦੋਨੇ ਉਹਦੀਆਂ?
ਹਾਂਜੀ।
ਇਹ ਬਾਈ ਹੁਣ ਗੱਭਣ ਵੀ ਹੈ ਅੱਗੇ?
ਹਾਂਜੀ, ਗੱਭਣ ਨੇ।
ਠੀਕ ਹੈ ਦੋਸਤੋ, ਝੋਟੀਆਂ ਦੇਖੋ, ਇਹ ਨਾਲ ਗੱਭਣ। ਸੂਆ ਕਦੋਂ ਪੈਂਦਾ ਫਿਰ ਤੁਹਾਡੇ ਕੋਲ ਜਿਹੜੀਆਂ ਇਹ
ਸਾਡੇ ਕੋਲ ਸੂਆ ਹੀ ਐਤਕੀਂ ਵਿਸਾਖ ਚ ਹੀ ਪੈ ਗਿਆ ਹੈ, ਝੂਠ ਨਹੀਂ ਮਾਰਨਾ।
ਅੱਛਾ, ਵਿਸਾਖ ਮਹੀਨੇ।
ਸਾਡਾ ਮਾਲ ਸਾਰਾ ਵਿਸਾਖ ਚ ਹੀ ਸੂਇਆ ਹੋਇਆ ਹੈ। ਗਾਂ ਵੀ ਤਕਰੀਬਨ ਵਿਸਾਖ ਚ ਹੀ ਫੇਰ ਸੂੰਦੀਆਂ ਸਾਂਦੀਆਂ।
ਅੱਛਾ, ਵਿਸਾਖ ਚ ਹੀ
ਮਹੀਨੇ ਡੂਢ ਚ ਫੇਰ ਬਣ ਬੁਣ ਗਈਆਂ ਮਗਰੇ ਹੀ।
ਅੱਛਾ, ਇਹ ਦੋ ਇਹ ਹੋ ਗਈਆਂ ਬਾਈ ਝੋਟੀਆਂ।
ਆਹ ਦੋ ਹੀ ਅਗਲੀਆਂ ਜੀ।
ਠੀਕ ਹੈ, ਇਹ ਦੋ ਅਗਲੀਆਂ ਵੀ ਦੋਨੇ ਇਹਦੀਆਂ?
ਹਾਂਜੀ, ਦੋ ਇਹਨੇ।
ਠੀਕ ਹੈ। ਸੋ ਦੋਸਤੋ, ਇਹ ਝੋਟੀ ਦੇਖੋ ਤੁਸੀਂ, ਇਹ ਸ਼ਾਨਦਾਰ ਬੁੱਲ ਦੀਆਂ ਧੀਆਂ ਹੈ ਜਿਹੜੀਆਂ ਇਸ ਟਾਈਮ। ਅਗਲੀਆਂ ਦੋ ਕਿਹੜੀਆਂ ਕਿਹੜੀਆਂ?
ਆ ਵੀ।
ਆਹ ਨਾਲ ਦੀ ਵੀ ਉਹਦੀ ਹੈ?
ਹਾਂਜੀ।
ਇਹ ਵੀ ਦੱਸੋ ਸ਼ਾਨਦਾਰ ਦੀ ਹੈ। ਤੇ ਨਾਲ ਜਿਹੜੀ ਬੂਰੀ ਖੜੀ ਹੈ ਬਾਈ?
ਆਹ ਬੂਰੀ ਵੀ।
ਬੂਰੀ ਵੀ ਸ਼ਾਨਦਾਰ ਦੀ ਹੈ?
ਬੂਰੀ।
ਬੂਰੀ ਵੀ ਦੋਸਤੋ ਸ਼ਾਨਦਾਰ ਦੀ ਹੈ।
ਦੇਖੋ, ਇਸ ਤਰ੍ਹਾਂ ਦਾ ਇਹਦਾ ਸਟਰਕਚਰ। ਖੈਰ, ਇਹ ਤੁਹਾਨੂੰ ਢਾਂਚੇ ਦਿਖਾ ਸਕਦੇ ਹਾਂ ਹੁਣ ਤਾਂ।
ਹਾਂ, ਇਹ ਵੀ ਉਦੋਂ ਵੀ ਇਹ ਵੀ ਵਿਸਾਖ ਚ ਹੀ ਗੱਲ ਸੁਣਦੀ।
ਇਹ ਸੂਆ ਇਹਨੇ ਕਿੰਨਵਾਂ ਸੂਣਾ?
ਇਹ ਤੀਜੇ ਹੋਣੀ ਹੈ।
ਤੀਜਾ ਸੂਆ ਦੋਸਤੋ ਇਹਨੇ ਸੂਣਾ। ਸੋ ਇਹ ਸ਼ਾਨਦਾਰ ਦੀਆਂ ਝੋਟੀਆਂ ਦੋਸਤੋ, ਹੁਣ ਤਾਂ ਖੈਰ ਤੁਸੀਂ ਇਹਨਾਂ ਦੇ ਢਾਂਚੇ ਦੇਖ ਲਓ। ਸਬੱਬ ਬਣਿਆ ਤਾਂ ਤੁਹਾਨੂੰ ਚੁਆਈ ਤੋਂ ਪਹਿਲਾਂ ਤੇ ਜਾਂ ਜਦੋਂ ਇਹ ਮੱਝਾਂ ਬਿਲਕੁਲ ਸੂਣ ਦੀ ਤਿਆਰੀ 'ਚ ਹੋਣਗੀਆਂ ਉਦੋਂ ਦਿਖਾਵਾਂਗੇ। ਲਾਈਵ ਵਾਲਾ ਇੱਥੇ ਕੋਈ ਰੁਝਾਨ ਨਹੀਂ, ਕਿਉਂਕਿ ਜਿਵੇਂ ਬਾਈ ਨੇ ਦੱਸਿਆ ਵੀ ਕਦੇ ਦੁੱਧ ਕੰਡੇ ਤੇ ਤੋਲਿਆ ਹੀ ਨਹੀਂ। ਬਾਲਟੀ ਇੱਕ ਭਰ ਲੈਂਦੇ ਆ ਤੇ ਕਈ ਮੱਝਾਂ ਥੱਲੋਂ ਬਾਈ ਕਹਿੰਦਾ ਵੀ ਨਾਲ ਕਿਲੋ 1.5 ਕਿਲੋ ਦੂਜੀ 'ਚ ਵੀ ਚੋਣਾ ਪੈਂਦਾ। ਸੋ ਇਸ ਪਰਿਵਾਰ ਕੋਲੋਂ ਇਹ ਸ਼ਾਨਦਾਰ ਝੋਟਾ ਬਾਈ ਕੋਲੋਂ ਗਿਆ ਸੀ ਤੇ ਇੱਥੇ ਇਹ ਝੋਟੀਆਂ ਸੀ, ਸੋਚਿਆ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ।